ਸਰ, ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ। ਮੈਂ ਮਿਲਕ ਪਿੰਡ ਸਰਦਾਰ ਰਣਜੀਤ ਸਿੰਘ ਦੀ ਧੀ ਹਾਂ ਜੀ ਅਤੇ ਮੈਂ ਮੋਰਿੰਡੇ ਵਿਆਹੀ ਹੋਈ ਹਾਂ ਜੀ। ਅਤੇ ਦੋ ਹਜ਼ਾਰ ਬਾਰਾਂ 'ਚ ਮੇਰਾ ਵਿਆਹ ਹੋਇਆ ਸੀ। ਮੇਰੇ ਕੋਲ ਦੋ ਹਜ਼ਾਰ ਚੌਦਾਂ 'ਚ ਬੇਟੀ ਹੋਈ ਹੈ ਜੀ ਪਹਿਲੀ। ਉਸ ਤੋਂ ਬਾਅਦ ਮੇਰੇ ਕੋਲ ਤਿੰਨ ਬੇਟੀਆਂ ਹੈ ਜੀ। ਅਤੇ ਬੇਟੀਆਂ ਕਾਰਨ ਮੇਰੇ ਘਰ 'ਚ ਬਹੁਤ ਕਲੇਸ਼ ਚੱਲ ਰਿਹਾ ਹੈ ਜੀ। ਮੇਰੇ ਕੋਲ ਬੇਟਾ ਨਹੀਂ ਹੈ ਜੀ, ਇਸ ਕਰਕੇ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਇੱਕ ਕਮਰੇ 'ਚ ਧੱਕਿਆ ਹੋਇਆ ਹੈ ਜੀ।
ਹੂੰ
ਅਸੀਂ ਪੰਜ ਜੀ ਇੱਕ ਕਮਰੇ 'ਚ ਰਹਿ ਰਹੇ ਹਾਂ ਜੀ। ਮੇਰੇ ਕੋਲ ਲੈਟਰਿੰਗ ਬਾਥਰੂਮ ਕੁਛ ਨਹੀਂ ਹੈ ਜੀ।
ਹੂੰ
ਰਸੋਈ ਵੀ ਮੇਰੀ ਟੀਨਾਂ ਨੀਚੇ ਹੈ ਜੀ।
ਹੂੰ
ਜਦੋਂ ਬਾਰਿਸ਼ ਵਗੈਰਾ ਹੁੰਦੀ ਹੈ, ਮੈਂ ਪੂਰਾ ਖਾਣਾ ਪਾਣਾ ਸਭ ਬਾਰਿਸ਼ ਨਾਲ ਖਰਾਬ ਹੁੰਦਾ ਹੈ ਜੀ।
ਹੂੰ
ਅਤੇ ਮੇਰੀ ਸੱਸ ਨੇ ਜੀ ਆਪਣਾ ਧਰਮ ਪਰਿਵਰਤਨ ਕੀਤਾ ਹੋਇਆ ਜੀ। ਮੈਂ ਗੁਰਸਿੱਖ ਫੈਮਿਲੀ ਤੋਂ ਹਾਂ ਜੀ।
ਕਿਹੜੇ ਕਿਹੜੇ ਧਰਮ ਪਰਿਵਰਤਨ, ਕਿਹੜੇ ਧਰਮ ਚ ਹੈ?
ਕ੍ਰਿਸਚਨ 'ਚ ਹੈ ਜੀ।
ਅੱਛਾ।
ਕ੍ਰਿਸਚਨ ਧਰਮ 'ਚ ਨੇ ਜੀ ਉਹ।
ਹੂੰ
ਅਤੇ ਜਦ ਤੋਂ ਉਹ ਕ੍ਰਿਸਚਨ ਧਰਮ 'ਚ ਹੈ ਜੀ, ਉਹ ਸਾਨੂੰ ਗੁਰਸਿੱਖਾਂ ਨੂੰ ਚੰਗਾ ਨਹੀਂ ਜੀ ਸਮਝਦੇ।
ਹੂੰ
ਅਤੇ ਮੈਂ ਜੀ ਪਾਠ ਕਰਦੀ ਹਾਂ ਜੀ, ਸਵੇਰੇ ਸ਼ਾਮ ਪਾਠ ਕਰਦੀ ਹਾਂ ਜੀ ਜਾਂ ਗੁਰਬਾਣੀ ਕੀਰਤਨ ਲਗਾਉਂਦੀ ਹਾਂ ਜੀ। ਜਦੋਂ ਮੈਂ ਗੁਰਬਾਣੀ ਕੀਰਤਨ ਲਗਾਉਂਦੀ ਹਾਂ, ਮੇਨ ਸੁੱਚਾਂ ਚੱਕ ਦਿੰਦੇ ਆ ਜੀ।
ਹੂੰ
ਅਤੇ ਮੈਂ ਕੀਰਤਨ ਕਰਦੀ ਹਾਂ ਤਾਂ ਮੇਰੇ ਨਾਲ ਗਾਲੀ ਗਲੋਚ ਹੁੰਦੀ ਹੈ ਜੀ। ਇਹ ਸਾਰੀ ਮੇਰੀ ਕੁੜੀ ਨੂੰ ਤਾਂ ਸਰ ਸ਼ਕਲ ਤੱਕ ਵੀ ਨਹੀਂ ਦੇਖਣੀ ਚੰਗੀ ਸਮਝਦੇ ਜੀ। ਹੂੰ ਅਤੇ ਸਰ ਸਾਨੂੰ ਨਾ ਸਾਨੂੰ ਘਰ 'ਚ ਕੋਈ ਜਗ੍ਹਾ ਜੀ, ਇੱਕੋ ਕਮਰਾ ਸਾਡੇ ਕੋਲ, ਸਾਨੂੰ ਬਹੁਤ ਔਖਾ ਹੈ ਜੀ ਉੱਥੇ। ਅਤੇ ਸਾਨੂੰ ਨਾ ਕੋਈ ਜਗ੍ਹਾ ਦੇ ਰਹੇ ਜੀ, ਨਾ ਛੱਤ ਕੇ ਦੇ ਰਹੇ, ਨਾ ਸਾਨੂੰ ਛੱਤਣ ਲਈ ਦੇ ਰਹੇ ਜੀ। ਅਸਾਂ ਰਹਿਣਾ ਬਹੁਤ ਮੁਸ਼ਕਿਲ ਕੀਤਾ ਹੋਇਆ ਜੀ।
ਕਾਰਨ ਕੀ ਹੈ, ਕਿਉਂ ਨਹੀਂ ਦੇ ਰਹੇ ਤੁਹਾਨੂੰ ਜਗ੍ਹਾ, ਕਿਆ ਗੱਲ? ਕੋਈ ਮੰਗ ਰੱਖਦੇ ਤੁਹਾਡੇ ਅੱਗੇ ਕਿ ਇਹ ਕੋਈ ਪੂਰੀ ਕਰੋ ਉਹਨਾਂ ਦੀ?
ਸਰ, ਉਹ ਕਹਿੰਦੇ ਵੀ ਜੇ ਵੀ ਮੈਂ ਕ੍ਰਿਸਚਨ ਧਰਮ 'ਚ ਹਾਂ ਜੀ, ਵੀ ਸਾਡੇ ਨਾਲ ਉੱਥੇ ਚਲੋ ਤੁਸੀਂ, ਬਲਾਕ ਜਿੱਥੇ ਚਰਚ ਲੱਗਦੀ ਹੈ ਬਲਜਿੰਦਰ ਪਾਸਟਰ ਦੀ, ਤੁਸੀਂ ਉੱਥੇ ਚਲੋ।
ਹੂੰ ਹੂੰ
ਹੈਂ ਸਰ, ਇੱਕ ਦੋ ਵਾਰੀ ਮੈਂ ਵੀ ਗਈ ਹਾਂ ਜੀ, ਪਰ ਸਾਡਾ ਮਨ ਨਹੀਂ ਜੀ ਉੱਥੇ ਮੰਨਦਾ।
ਹੂੰ
ਕਿਉਂ ਕਿਉਂ ਲੈ ਕੇ ਜਾਂਦੇ ਹੋ ਤੁਹਾਨੂੰ ਉੱਥੇ?
ਸਰ, ਉਹ ਕਹਿੰਦੇ ਕਿ ਉੱਥੇ ਸਾਰਿਆਂ ਦੇ ਹਰ ਇੱਕ ਮਨ ਦੀ ਇੱਛਾ ਪੂਰੀ ਹੁੰਦੀ ਹੈ, ਵੀ ਤੈਨੂੰ ਵੀ ਉੱਥੋਂ ਮੁੰਡਾ ਮਿਲੂਗਾ, ਤੈਨੂੰ ਮੁੰਡਾ ਮਿਲੂਗਾ ਅਤੇ ਅਤੇ ਤਾਂ ਅਸੀਂ ਤੈਨੂੰ ਰੱਖਣਾ ਇੱਥੇ, ਨਹੀਂ ਤੂੰ ਸਾਡੇ ਜਿਹੜੇ ਸਾਡੇ ਧਰਮ ਦੇ ਨੇ ਸਾਡੇ ਕੁਛ ਨਹੀਂ ਲੱਗਦੇ।
ਹੂੰ ਹੂੰ
ਨਹੀਂ ਫਿਰ ਤਾਂ ਤੁਸੀਂ ਫਿਰ ਸਾਨੂੰ ਇੱਥੋਂ ਉੱਥੋਂ ਕੱਢ ਤੋਂ ਕੱਢਣ ਨੂੰ ਫਿਰਦੇ ਆ ਜੀ।
ਅੰਮ੍ਰਿਤਪਾਨ ਕੀਤੇ ਹੋਏ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ? ਇਹ ਵਿਆਹ ਤੋਂ ਪਹਿਲਾਂ ਕੀਤਾ ਸੀ, ਬਾਅਦ?
ਵਿਆਹ ਤੋਂ ਪਹਿਲਾਂ ਕੀਤਾ ਹੋਇਆ ਸੀ ਜੀ।
ਕੀ ਤੁਸੀਂ ਕੀਰਤਨ ਵੀ ਕਰਦੇ ਹੋ?
ਕੀਰਤਨ ਨਹੀਂ ਸਰ, ਮੈਂ ਪਾਠ ਕਰਦੀ ਹਾਂਜੀ।
ਪਾਠ ਕਰ।
ਜਦੋਂ ਤੁਸੀਂ ਉੱਥੇ ਗਏ ਸੀਗੇ ਮਾਜਰੀ ਅ, ਕ੍ਰਿਸਚਨ ਦੀ ਸਭਾ ਵਿੱਚ, ਤੇ ਤੁਹਾਨੂੰ ਕੀ ਕਿਹਾ ਉੱਥੇ ਉਹਨਾਂ ਨੇ?
ਹਾਂਜੀ ਹਾਂਜੀ। ਸੋ ਉਹ ਤਾਂ ਆਪਣਾ ਪ੍ਰਚਾਰ ਕਰਦੇ ਸੀ। ਉਹਨਾਂ ਦੇ ਕਹਿਣ ਦਾ ਮਤਲਬ ਹੁੰਦਾ ਕਿ ਉਹ ਤੁਸੀਂ ਸਾਡੇ ਵਿੱਚ ਆਓ, ਤੁਸੀਂ ਉੱਥੇ ਉਹ ਨੂਣ ਪਾਣੀ ਤੇਲ ਜੋ ਵੀ ਵੇਚਦੇ ਆ, ਤੁਸੀਂ ਉਹ ਲਓ ਇੱਥੋਂ ਅਤੇ ਉਹਦੇ ਨਾਲ ਤੁਹਾਨੂੰ ਫਰਕ ਪਏਗਾ, ਹੈ ਨਾ। ਅਤੇ ਬ ਮੁੰਡਿਆਂ ਵਾਲੇ ਮੁੰਡੇ ਹੋਣਗੇ, ਜਿਹਨੂੰ ਕੋਈ ਨੌਕਰੀ ਦਾ ਕੁਛ ਹੋਏਗਾ ਜੀ। ਮੀਨਸ ਮੇਰੇ ਸੱਸ ਦਾ ਕਹਿਣ ਮਤਲਬ ਕਿ ਤੁਸੀਂ ਉੱਥੇ ਚਲੋ ਜੀ ਸਾਡੇ ਨਾਲ। ਸਰ, ਮੇਰਾ ਮਨ ਨਹੀਂ ਮੰਨਦਾ ਅਤੇ ਇਸ ਕਰਕੇ ਸਾਡੇ ਨਾਲ ਥੋੜ੍ਹੀ ਜਿੱਦ ਵੀ ਬਹੁਤ ਰੱਖਦੇ ਆ ਜੀ।
ਕਿਸ ਤਰ੍ਹਾਂ ਦੀ ਜਿੱਦ ਰੱਖਦੇ ਆ ਜੀ?
ਸਰ, ਜਿੱਦ ਬਸ ਜੇ ਅਸੀਂ ਅੰਦਰ ਵੀ ਬੈਠੇ ਹੁੰਦੇ ਸਰ, ਬਾਹਰ ਤੋਂ ਵੀ ਕੁੰਡੀਆਂ ਸਾਨੂੰ ਲਾ ਦਿੰਦੇ ਜੀ।
ਅੱਛਾ, ਤੁ- ਤੁਹਾਡਾ ਸਹੁਰਾ ਪਰਿਵਾਰ ਹੈ ਜਿਹੜਾ ਤੁਹਾਨੂੰ ਜ਼ਬਰਦਸਤੀ ਕਹਿ ਰਿਹਾ ਕਿ ਤੁਸੀਂ ਕ੍ਰਿਸਚਨ ਬਣੋ?
ਸਰ ਜ਼ਬਰਦਸਤੀ ਹੀ ਲਗਾ ਲਓ ਸਰ ਇਹਨੂੰ, ਉਹ ਇੰਨਾ ਫੋਰਸ ਕਰਦੇ ਆ ਜ਼ਬਰਦਸਤੀ।
ਦੋਵਾਂ ਨੂੰ ਕਿੰਨਾ ਸਮਾਂ ਹੋਇਆ ਜੀ?
ਇਹ ਜ਼ਬਰਦਸਤੀ ਸਿਰਫ ਬੇਟੇ ਕਰਕੇ ਕਰ ਰਹੇ ਆ ਜਾਂ ਕਿਉਂ ਕਰ ਰਹੇ ਆ?
ਹੋ ਇਹ ਬੱਚਾ ਬੱਚਾ ਕੀ ਹੋ ਜੇ ਤਾਂ ਕਿ ਇੱਥੇ ਲੈ ਕੇ ਜਾਂਦੇ ਇਸ ਤਰ੍ਹਾਂ?
ਨਹੀਂ ਸਰ, ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਅਗਰ ਤੁਸੀਂ ਇੱਧਰ ਆਉਂਗੇ ਤਾਂ ਹੀ ਤੁਸੀਂ ਸਾਡੇ ਹੈਗੇ, ਨਹੀਂ ਤਾਂ ਤੁਸੀਂ ਸਾਡੇ ਨਹੀਂ ਹੈਗੇ।
ਹੂੰ
ਮਾਂ ਪਿਓ, ਸੱਸ ਸਹੁਰੇ ਤੋਂ ਇਲਾਵਾ ਵੀ ਘਰ ਦਾ ਕੋਈ ਹੋਰ ਬੰਦਾ ਜਿਹੜਾ ਪ੍ਰੈਸ਼ਰਾਈਜ਼ ਕਰ ਰਿਹਾ?
ਮੇਰੀ ਨਣਦ ਹੈ ਸਰ, ਮੇਰੀ ਨਣਦ ਨੇ ਮੈਨੂੰ ਕਿਹਾ ਸੀ ਕਿ ਤੂੰ ਉੱਥੇ ਚੱਲ, ਉਹ ਇਸ ਟਾਈਮ ਇੱਥੇ ਨਹੀਂ ਹੈਗੇ, ਉਹ ਬਾਹਰ ਗਏ ਹੋਏ ਆ।
ਹੂੰ
ਉਹਨਾਂ ਨੇ ਕਿਹਾ ਸੀ ਕਿ ਤੂੰ ਚੱਲ, ਮੇਰਾ ਵੀ ਬਥੇਰਾ ਕੰਮ ਬਣਿਆ ਹੈ, ਤੁ- ਤੁਹਾਡਾ ਵੀ ਹੋਏਗਾ, ਇਸ ਗੁਰਸਿੱਖਾਂ 'ਚ ਕੁਛ ਨਹੀਂ ਹੈਗਾ ਇਹ ਹੈਂ।
ਹੂੰ ਹੂੰ
ਸਰ ਮੇਰੇ ਗੁਟਕਿਆਂ ਦੀ ਬੜੀ ਬੇਅਦਬੀ ਹੋਈ ਹੈ ਜੀ। ਮੈਂ ਗੁਟਕਾ ਰੱਖਿਆ ਤਾ ਜੀ, ਮੇਰੇ ਗੁਟਕੇ ਕੋਲ ਇਹਨਾਂ ਨੇ ਬੂਟਾਂ ਵਾਲੀ ਕੱਢੀ ਹੋਈ ਜੁਰਾਬ ਰੱਖੀ ਹੋਈ ਸੀ ਜੀ।
ਅੱਛਾ।
ਮੇਰੇ ਮੇਰੇ ਘਰੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਸੀ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਸੀ ਜੀ, ਉਹਦੀ ਬੇਅਦਬੀ ਹੋਈ ਸੀ।
ਹੂੰ।
ਬਾਕੀ ਜਿਹੜੀ ਇੱਕ ਦੋ ਫੋਟੋ ਮੇਰੇ ਕੋਲ ਬਚੀ ਸੀ, ਮੈਂ ਆਪਣੇ ਪੇਕੇ ਘਰ ਪਹੁੰਚਾਈ, ਗੁਟਕਾ ਆਪਣੇ ਪੇਕੇ ਘਰ ਪਹੁੰਚਾਇਆ ਜੀ।
ਕੋਈ ਦਰਾਣੀ ਜਠਾਣੀ ਵੀ ਹੈ?
ਜਠਾਣੀ ਹੈਗੀ ਹੈ ਜੀ।
ਉਹਨਾਂ ਦਾ ਕੋਈ ਰੋਲ ਤਾਂ ਨਹੀਂ?
ਨਹੀਂ ਸਰ, ਉਹਨਾਂ ਦਾ ਕੋਈ ਰੋਲ ਅਲੱਗ ਹੈ ਜੀ, ਉਹ ਕ੍ਰਿਸਚਨ ਹੈ ਜੀ।
ਅੱਛਾ ਜੀ।
ਮੇਰੇ ਸੱਸ ਨੇ ਉਹਨਾਂ ਨੂੰ ਟੂ ਰੂਮ ਸੈੱਟ ਦਿੱਤਾ ਹੋਇਆ, ਮੇਰਾ ਜੇਠ ਕ੍ਰਿਸਚਨ ਹੈ ਜੀ।
ਇਸ ਸਾਰੇ ਮਸਲੇ 'ਚ ਤੁਹਾਡੇ ਹਸਬੈਂਡ ਤੁਹਾਡੇ ਨਾਲ ਹੈ?
ਸਰ ਮੇਰੇ ਹਸਬੈਂਡ ਮੇਰੇ ਨਾਲ ਹੈ ਜੀ ਹੁਣ ਤਾਂ।
ਅੱਛਾ, ਇਹਦੇ ਬਾਰੇ ਕਦੇ ਪਹਿਲਾਂ ਹੀ ਫੈਸਲਾ ਹੋਇਆ ਤੁਹਾਡਾ ਕੋਈ ਪੁਲਿਸ 'ਚ ਜਾਂ ਫਿਰ ਕਿਤੇ ਪੰਚਾਇਤ ਦੇ ਵਿੱਚ ਹੋਇਆ?
ਸਰ ਮੇਰੇ ਪਹਿਲਾਂ ਹੋਏ ਹੋਏ ਆ, ਚਾਰ ਫੈਸਲੇ ਹੋਏ ਹੋਏ ਜੀ ਮੇਰੇ।
ਅੱਛਾ।
ਕਿਸ ਚੀਜ਼ ਦੇ?
ਹਾਂ, ਕੋਈ ਕ ਸਰ ਪਹਿਲਾਂ ਕੋਰਟ ਕੇਸ ਹੋਇਆ ਸੀ ਸਾਡਾ।
ਕਾਹਦੇ ਬਾਰੇ?
ਉਹ ਦਾ
ਕੁੜੀ ਹੋਈ ਤੇ ਜਦ ਕਹਿੰਦੇ।
ਜਦ ਮੇਰੇ ਬੇਟੀ ਹੋਈ ਸੀ ਸਰ, ਬੜੀ ਜਦ ਤੋਂ ਬਾਅਦ ਸੀ ਕਿ ਸਾਡੇ ਟੱਬਰ 'ਚ ਬੱਤੀ ਸਾਲ ਬਾਅਦ ਮੇਰੇ ਕੋਲ ਪਹਿਲੀ ਬੇਟੀ ਹੋਈ ਸੀ ਜੀ।
ਅੱਛਾ।
ਸਾਡੇ ਟੱਬਰ 'ਚ ਸਾਰਿਆਂ ਕੋਲ ਮੁੰਡੇ ਸੀ ਜੀ, ਪਰ ਜਦ ਮੇਰੇ ਕੋਲ ਬੇਟੀ ਹੋਈ ਜੀ, ਮੇਰਾ ਪਹਿਲਾਂ ਮੇਰੀ ਸੱਸ ਨੇ ਇੱਕ ਮਿਸਕੈਰੇਜ ਵੀ ਕਰਵਾਇਆ ਜੀ, ਮੇਰੇ ਗਰਮ ਜਿਹੇ ਇੰਜੈਕਸ਼ਨ ਲਗਵਾ ਕੇ ਜੀ, ਕਹਿੰਦੇ ਤਾਕਤ ਦਾ ਟੀਕਾ।
ਹੂੰ ਹੂੰ ਹੂੰ।
ਮੇਰੇ ਫਸਟ ਬੇਬੀ ਮੈਂ ਮਿਸਕੈਰੇਜ ਕਰਵਾਇਆ ਜੀ।
ਕਿੱਥੇ ਕਰਵਾਇਆ ਸੀ, ਕਿੱਥੇ ਜਗ੍ਹਾ?
ਸਰ ਉਹ ਨਹੀਂ, ਉਹ ਵੀ ਕਿਸੇ ਫਰੈਂਡ ਦੇ ਕੋਲ ਜਾ ਕੇ ਜੀ, ਕੋਈ ਜੋ ਨਰਸਿੰਗ ਵਗੈਰਾ ਹੋਊਗੀ ਕਿਸੇ ਦੇ ਘਰੇ ਜਾ ਕੇ।
ਅੱਛਾ, ਜਿਹੜੇ ਪੰਚਾਇਤ 'ਚ ਫੈਸਲੇ ਹੋਏ ਸੀ, ਜਦੋਂ ਤੁਸੀਂ ਕਹਿ ਰਹੇ ਇੱਕ ਵਾਰੀ ਪੁਲਿਸ 'ਚ ਹੋਇਆ, ਤਿੰਨ ਚਾਰ ਵਾਰੀ ਹੋ ਲਏ, ਉਹ ਕਿਸੇ ਇਸ ਬਾਰੇ ਵੀ ਹੋਏ ਆ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਜਗ੍ਹਾ ਮਿਲ ਜੇ, ਇਹਦੇ ਬਾਰੇ ਫੈਸਲਾ ਹੋਇਆ?
ਹਾਂਜੀ ਹਾਂਜੀ ਸਰ, ਜਗ੍ਹਾ ਬਾਰੇ ਹੋਇਆ ਸੀ, ਉਹਦੇ ਵਿੱਚ ਸਾਫ਼ ਲਿਖਿਆ ਹੈ ਕਿ ਪਹਿਲਾਂ ਤਾਂ ਉਹਨਾਂ ਨੇ ਕਿਹਾ ਸੀ ਜੇ ਦੋ ਹਜ਼ਾਰ ਚੌਦਾਂ 'ਚ ਹੋਇਆ ਸੀ ਕਿ ਅਸੀਂ ਵੀ ਅਸੀਂ ਛੇ ਮਹੀਨੇ ਦੇ ਵਿੱਚ ਵੀ ਤੈਨੂੰ ਉੱਪਰ ਦੋ ਰੂਮ ਟੂ ਰੂਮ ਸੈੱਟ ਬਣਾ ਕੇ ਦੇਵਾਂਗੇ ਜੀ।
ਹੂੰ
ਉਹਨੂੰ ਚਾਰ ਸਾਲ ਹੋ ਗਏ ਸਰ ਫੈਸਲੇ ਨੂੰ, ਕੋਈ ਖਰਾ ਨਹੀਂ ਉਤਰਿਆ ਜੀ।
ਹੂੰ
ਹੈਂ ਅਤੇ ਹੁਣ ਸਰ ਹੁਣ ਫਿਰ ਫੈਸਲਾ ਹੋਇਆ ਸਤਾਰਾਂ ਤਾਰੀਖ ਨੂੰ ਵੀ ਸਾਡੇ ਕੋਲ ਨਹੀਂ ਹੈਗਾ ਪੈਸਾ, ਵੀ ਤੁਸੀਂ ਇਹ ਨਿਊ ਤੱਕ ਜਗ੍ਹਾ ਬਣਾ ਲਓ, ਜਦ ਤੱਕ ਥਾਣੇ ਵਾਲਿਆਂ ਨੇ ਕੀਤਾ।
ਹੂੰ
ਅਤੇ ਉਹਨਾਂ ਨੇ ਕਿਹਾ ਵੀ ਉਹ ਅਸੀਂ ਕੰਮ ਚਾਲੂ ਕੀਤਾ ਸੀ, ਮੇਰੇ ਫਾਦਰ ਬਣਾ ਕੇ ਦੇਣਗੇ, ਅਤੇ ਉਸੇ ਵੀ ਕੰਮ ਮਿਸਤਰੀ ਵਗੈਰਾ ਲਗਾਏ ਸੀ ਉਹਨਾਂ ਨੇ, ਉਹ ਵੀ ਗਾਲੀ ਗਲੋਚ ਕਰਕੇ ਕੱਢਤੇ ਜੀ।
ਹੂੰ।
ਉੱਥੇ ਕੰਮ ਪੈੜਾਂ ਲੱਗੇ ਪਿਆ, ਕੰਮ ਸਟਾਰਟ ਪਿਆ, ਕੋਈ ਕਰਨ ਨਹੀਂ ਦੇ ਰਿਹਾ ਜੀ।
ਜੇ ਮਕਾਨ ਤੁਹਾਡੇ ਫਾਦਰ ਸਾਹਿਬ ਬਣਾ ਕੇ ਦੇ ਰਹੇ ਸੀ ਤਾਂ ਉਹਨਾਂ ਨੂੰ ਕੀ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ ਜੀ?
ਸਰ ਉਹਨਾਂ ਨੂੰ ਬਸ ਕੋਈ ਪ੍ਰੋਬਲਮ ਨਹੀਂ, ਪਤਾ ਨਹੀਂ ਸਰ ਕਿਆ। ਬਣਾਉਣਾ ਨਹੀਂ।
ਤੇ ਇਹ ਤੁਹਾਡੇ ਹਸਬੰਡ ਨਾਲ
ਹਾਂਜੀ
ਜਿਹੜੀ ਜਿਹੜੀ ਤੁਸੀਂ ਧਰਮ ਪਰਿਵਰਤਨ ਦੀ ਅਹ, ਗੱਲ ਕਹੀ ਹੈ ਜੀ, ਅਹ, ਤੁਸੀਂ ਕਿਤੇ ਗੁਰਦੁਆਰਾ ਸਾਹਿਬ ਜਾ ਕੇ ਜਾਂ ਕਿਸੇ ਸਤਿਕਾਰ ਕਮੇਟੀ ਵਾਲੇ ਨੂੰ ਜਾਂ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਵੀ ਸਾਡੇ ਪਰ ਦਬਾਅ ਬਣਾਇਆ ਜਾ ਰਿਹਾ, ਵੀ ਸਾਨੂੰ ਜਾਣਬੁੱਝ ਕੇ ਕਿਸੇ ਦੂਸਰੇ ਧਰਮ ਦੇ ਵਿੱਚ ਜੁ- ਜੁੜਨ ਨੂੰ ਕਹਿ ਕਿਹਾ ਜਾ ਰਿਹਾ ਜੀ?
ਇਹ ਬੱਚੇ ਦਾ?
ਸਰ, ਮੈਨੂੰ ਦੋ ਵਾਰੀ ਮੇਰੀ ਸੱਸ ਨੇ ਤਿੰਨ ਵਾਰੀ ਘਰੋਂ ਬਾਹਰ ਕੱਢਤਾ ਅੱਧੀ ਅੱਧੀ ਰਾਤ ਨੂੰ ਜੀ। ਮੈਂ ਬੱਚੇ ਲੈ ਕੇ ਜੀ ਸੜਕਾਂ 'ਤੇ ਵੀ ਰੁਲੀ ਹਾਂ ਜੀ। ਫਿਰ ਮੈਂ ਅੰਤ ਨੂੰ ਜਦ ਕੁਛ ਨਹੀਂ ਦਿਖਿਆ ਸਰ ਕਿ ਕੋਈ ਮੈਨੂੰ ਕਹੇਗਾ ਤੂੰ ਕਰੈਕਟਰਲੈਸ ਹੈ, ਕਿਸੇ ਨਾਲ ਗਈ ਹੈ, ਮੈਂ ਇਹ ਗੱਲ ਤੋਂ ਬਚਦੀ ਸਰ ਮੈਂ ਕੋਤਵਾਲ ਸਾਹਿਬ ਗੁਰਦੁਆਰੇ ਗਈ ਹਾਂ।
ਮੈਂ ਦੋ ਰਾਤ ਮੈਂ ਉੱਥੇ ਰਹੀ ਹਾਂ ਇੱਕ ਰਾਤ ਪਹਿਲੇ ਵੀ ਦੁਬਾਰਾ ਕੱਢਿਆ ਜਦ ਵੀ ਉੱਥੇ ਮੈਂ ਗ੍ਰੰਥੀ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਜੀ, ਕੋਤਵਾਲ ਸਾਹਿਬ ਜੀ।
ਕਿਆ ਕਿਆ ਕਹਿੰਦੇ ਸੀਗੇ ਜੀ ਗੱਲ?
ਉਹ ਸਰ ਉਹ ਕਹਿੰਦੇ ਆ ਕਿ ਮੀਨਸ ਕਿ ਉੱਥੇ ਬਹੁਤ ਸਰ ਨਹੀਂ ਸੀ, ਜਿਹੜੇ ਗ੍ਰੰਥੀ ਜਿਹੜੇ ਪਾਠੀ ਸੀ ਉਹ ਸੀ ਜੀ। ਅਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ, ਗੁੱਡੀ ਹੁਣ ਆਪਾਂ ਇਹ ਸਾਡੇ ਕੋਲ ਜਦ ਤੱਕ ਕੋਈ ਸਬੂਤ ਨਹੀਂ ਹੁੰਦਾ, ਆਪਾਂ ਕੋਈ ਸਟੈਪ ਨਹੀਂ ਚੱਕ ਸਕਦੇ ਗੇ, ਹੈ ਨਾ, ਵੀ ਕੋਈ ਸਬੂਤ ਹੋਏਗਾ ਤਾਂ ਆਪਾਂ ਕੁਛ ਕਰ ਸਕਦੇ ਹਾਂ, ਵੀ ਅਦਰਵਾਈਜ਼ ਕਹਿੰਦੇ ਹੁਣ ਮੰਦਬੁੱਧੀ ਹੈ ਉਹਨਾਂ ਦੀ। ਮੈਂ ਕਿਹਾ ਮੈਂ ਉਹਨਾਂ ਨੂੰ ਦੱਸਿਆ ਸੀ ਕਿ ਮੇਰੇ ਐਵੇਂ ਬੇਅਦਬੀ ਬੇਅਦਬੀ ਵੀ ਕੀਤੀ ਹੈ। ਹੈਂ, ਗੱਲ ਇੰਨੀ ਹੈ ਕਿ ਮੈਂ ਕਿਹਾ ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ ਇਸ ਟਾਈਮ, ਹੈ ਨਾ।
ਆਪਣੇ ਆਪਣੇ ਜੇਕਰ ਏਰੀਆ ਦੀ ਗੱਲ ਕਰੀਏ ਤਾਂ ਇੱਥੇ ਐਸਜੀਪੀਸੀ ਮੈਂਬਰ ਵੀ ਹੈਗੇ ਨੇ, ਐਸਜੀਪੀਸੀ ਦੇ ਐਗਜ਼ੈਕਟਿਵ ਮੈਂਬਰ ਵੀ ਹੈਗੇ ਨੇ, ਜਿਹੜੇ ਪੂਰੀ ਆਪਣੀ ਪਹੁੰਚ ਰੱਖਦੇ ਨੇ ਕਮੇਟੀ ਤੱਕ, ਕਿ ਉਹਨਾਂ ਨਾਲ ਕਦੇ ਰਾਬਤਾ ਨਹੀਂ ਕੀਤਾ ਵੀ ਮੇਰਾ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ
ਹਾਂ
ਅਸੀਂ ਜਾਣਦੇ ਨਹੀਂ।
ਸਰ, ਮੈਂ ਇੱਥੇ ਜਾਣਦੀ ਨਹੀਂ ਜੀ ਇੰਨਾ ਕਿਸੇ ਨੂੰ ਜੀ।
ਜੀ?
ਸ਼ਰਮਾ ਜੀ, ਤੁਸੀਂ ਕੀ ਕਹੋਗੇ?
ਹਾਂ।
ਤਾਂ ਤੁਹਾਡੀ ਧਰਮ ਪਤਨੀ ਹੈ, ਇਹਨਾਂ ਨੇ ਕਿਹਾ ਕਿ ਇੱਕ ਤਾਂ ਜਿਹੜੀ ਜਗ੍ਹਾ ਦਾ ਮਸਲਾ ਹੈ, ਦੂਜਾ ਕਿ ਤੁਹਾਨੂੰ ਬਾਰ-ਬਾਰ ਕਿਹਾ ਜਾ ਰਿਹਾ ਕਿ ਤੁਸੀਂ ਕ੍ਰਿਸ਼ਨਾ ਚਲੋ, ਚਰਚ ਚਲੋ, ਸੱਚਾਈ ਹੈ ਇਹ?
ਨਹੀਂ, ਐਂ ਨਹੀਂ ਕਹਿ ਰਹੇ ਵੀ ਕ੍ਰਿਸਚਨ ਚੱਲੋ, ਐਂ ਕਹਿ ਐਂ ਕਹਿੰਦੇ ਵੀ ਚਰਚ ਜਾਇਆ ਕਰੋ।
ਹੂੰ।
ਹਾਂਜੀ।
ਤੇ ਚਰਚ ਆ ਕੇ ਕਹਿ ਕੀ ਰਹੇ ਆ ਕਿ ਤੁਸੀਂ ਚਰਚ ਜਾਓਗੇ ਤਾਂ ਤੁਹਾਨੂੰ ਜਗ੍ਹਾ ਦਿੱਤੀ ਜਾਊਗੀ?
ਨਹੀਂ, ਇਹ ਵੀ ਨਹੀਂ ਕਹਿ ਰਹੇ ਵੀ ਐਂ ਨਹੀਂ ਉਹਨਾਂ ਦੀ ਮੰਨਦੀ ਵੀ ਉਹ ਐਂ ਵੀ ਇਹਦੇ ਕੋਲ ਕੁੜੀਆਂ, ਚਲੋ ਵੀ ਇਹ ਦੋ ਫੈਸਲੇ ਹੋਏ ਵੇ ਆ ਵੀ ਅਸੀਂ ਉੱਪਰ ਬਣਾ ਕੇ ਦਊਂਗੇ ਕਮਰੇ, ਉਹ ਚਾਰ ਸਾਲ ਹੋ ਗਏ ਉਹ ਨਹੀਂ ਬਣੇ ਹੈਗੇ।
ਹੂੰ।
ਉਹ ਤੋਂ ਬਾਅਦ ਆਹ ਸਤਾਰਾਂ ਤਰੀਕ ਦਾ ਫੈਸਲਾ ਹੋਇਆ ਵਾ ਵੀ ਇੱਕ ਕਮਰਾ ਤੁਸੀਂ ਬਣਾ ਲਓ।
ਹੂੰ।
ਫਿਰ ਕਹਿੰਦੇ ਸਾਡੇ ਕੋਲ ਖਰਚਾ ਨਹੀਂ ਹੈਗਾ।
ਹੂੰ।
ਚੱਲ ਸਹੁਰਾ ਸਾਹਿਬ ਕਹਿੰਦੇ ਵੀ ਖਰਚਾ ਮੈਂ ਦੇ ਦੇਣਾ, ਬਣਾ ਲਿਓ। ਉਹ ਕਮਰਾ ਵੀ ਅੱਧ ਵਿਚਾਲੇ ਹੀ ਖੜ੍ਹਾ ਜੀ ਬਿਨਾਂ ਕਿਤੇ ਅੱਧੀ।
ਜਿਹੜੀ ਬੇਟੇ ਦੀ ਗੱਲ ਆ ਰਹੀ ਹੈ ਕਿ ਅਹ, ਬੇਟੇ ਲਈ ਕਿ ਉੱਥੇ ਜਾ ਕੇ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਹੈ, ਤੁਸੀਂ ਕਿੱਦਾਂ ਦੇਖਦੇ ਹੋ ਜੀ? ਇਹ ਸੱਚ ਹੈ?
ਤੁਹਾਨੂੰ ਲੱਗਦਾ ਕਿ ਉੱਥੋਂ ਤੋਂ ਜਿਹੜਾ ਤੁਹਾਡੇ ਜਿਹੜਾ ਬੇਟੇ ਦੀ ਗੱਲ ਤੁਹਾਡੀ ਮਾਤਾ ਜੀ ਨੇ ਕਹੀ ਹੈ ਕਿ ਉੱਥੋਂ ਬੇਟਾ ਮਿਲੇਗਾ, ਤੁਸੀਂ ਸਹਿਮਤ ਹੋ ਇਸ ਚੀਜ਼ ਨੂੰ ਜਾਣ ਵਾਸਤੇ?
ਨਹੀਂ।
ਕੋਈ ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ, ਤੁਹਾਨੂੰ ਪਰਸਨਲੀ ਕਹਿੰਦੇ ਹੋਣ ਕੁਛ, ਜਿਹੜੇ ਤੁਹਾਡੇ ਮਾਤਾ ਪਿਤਾ ਕਹਿੰਦੇ ਹੋਣ?
ਨਹੀਂ।
ਜਦੋਂ ਇਹਨਾਂ ਨੂੰ ਉੱਥੇ ਡੇਰੇ ਦੇ ਵਿੱਚ ਲੈ ਕੇ ਜਾਣ ਲਈ ਕਿਹਾ ਜਾਂਦਾ ਤਾਂ ਤੁਸੀਂ ਕਿਆ ਚਾਹੁੰਦੇ ਹੋ ਵੀ ਉੱਥੇ ਜਾਣ ਜਾਂ ਨਾ ਜਾਣ?
ਨਹੀਂ।
ਨਹੀਂ ਜਾਣਾ ਚਾਹੁੰਦੇ।
ਨਹੀਂ।
ਫਿਰ ਤੁਹਾਡੀ ਪਤਨੀ ਆ, ਜੇਕਰ ਇਹਨਾਂ ਨੂੰ ਜ਼ਬਰਦਸਤੀ ਉਹ ਕਹਿੰਦੇ ਆ, ਤੁਸੀਂ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ ਫਿਰ?
ਨਹੀਂ, ਦੋ ਵਾਰੀ ਗਏ ਹਾਂ ਅਸੀਂ।
ਹੂੰ ਤੁਸੀਂ ਦੋ ਵਾਰ ਗਏ ਆ।
ਹਾਂਜੀ। ਹਾਂਜੀ।
ਤੁਹਾਡੀ ਮੰਗ ਕੀ ਹੈ ਜੀ ਹੁਣ?
ਨਹੀਂ, ਮੈਂ ਤਾਂ ਮੇਰਾ ਕੁਐਸਚਨ ਆ ਕਿ ਤੁਸੀਂ ਆਪਣੇ ਪੇਰੈਂਟਸ ਦਾ ਵਿਰੋਧ ਕਿਉਂ ਨਹੀਂ ਕਰਦੇ? ਜਦੋਂ ਤੁਹਾਡੀ ਪਤਨੀ ਉੱਥੇ ਨਹੀਂ ਜਾਣਾ ਚਾਹੁੰਦੀ ਤਾਂ ਤੁਸੀਂ ਆਪਣੀ ਪਤਨੀ ਦੇ ਨਾਲ ਹੋਣ ਦਾ ਦਾਅਵਾ ਵੀ ਕਰਦੇ ਹੋ, ਲੇਕਿਨ ਆਪਣੇ ਪੇਰੈਂਟਸ ਨੂੰ ਕਹਿਣ ਤੋਂ ਵੀ ਡਰਦੇ ਹੋ। ਰੀਜ਼ਨ ਕੀ ਮੰਨਦੇ ਹੋ? ਇਹਦਾ ਮਤਲਬ ਵੀ ਦੋਹੇ ਪਾਸੇ ਤੁਸੀਂ ਚੱਲਣ ਨੂੰ ਤਿਆਰ ਹੋ, ਵੀ ਪਤਨੀ ਨਾਲ ਵੀ ਔਰ ਮਾਪਿਆਂ ਨਾਲ ਵੀ।
ਤੇ ਹੁਣ ਮੰਗ ਕੀ ਹੈ ਤੁਹਾਡੀ?
ਜਵਾਬ ਜਵਾਬ ਪੁੱਛਣਾ ਚਾਹੁੰਦੇ ਆ ਜੀ ਵੀ ਤੁਸੀਂ ਆਪਣੀ ਪਤਨੀ ਨਾਲ ਹੋ ਜਾਂ ਮਾਪਿਆਂ ਨਾਲ ਹੋ ਜੀ?
ਜਦ ਤੱਕ ਵੀ ਚੱਲ ਮਾੜੀ ਮੋਟੀ ਵੀ ਸਾਡੀ ਸਾਰੀ ਵੀ ਮਿਲ ਜੁਲਤਾ ਸਾਰੇ ਮਾਂ ਬਾਪ ਨਾਲ ਵੀ, ਮੇਰੀ ਪਤਨੀ ਦਾ ਵੀ, ਉਹਨਾਂ ਸਾਰਿਆਂ ਨਾਲ ਮਿਲ ਜੁਲਤਾ, ਚਲੋ ਵੀ ਜਾਏ, ਦੋ ਵਾਰੀ ਜਾਏ।
ਨਹੀਂ, ਹੁਣ ਤੁਹਾਡਾ ਦਿਲ ਕਰਦਾ ਜਾਣ ਨੂੰ
ਨਹੀਂ
ਨਹੀਂ ਨਹੀਂ।
ਉੱਥੇ? ਤੇ ਤੁਸੀਂ ਆਪਣੇ ਮਾਂ ਆਪਣੇ ਮਾਂ-ਬਾਪ ਨੂੰ ਕਿਉਂ ਨਹੀਂ ਤੁਸੀਂ ਕਹਿੰਦੇ ਕਿ ਮੇਰੀ ਧਰਮ ਪਤਨੀ ਨਹੀਂ ਜਾਣਾ ਚਾਹੁੰਦੀ, ਮੈਂ ਨਹੀਂ ਜਾਣਾ ਚਾਹੁੰਦਾ? ਇਸ ਬਾਰੇ ਤੁਸੀਂ ਮੰਗ ਰੱਖੀ ਕਦੇ?
ਫਿਰ ਗਏ ਨਹੀਂ, ਅਸੀਂ ਗਏ ਨਹੀਂ ਮੁੜ ਕੇ।
ਨਹੀਂ, ਤੁਸੀਂ ਮੰਗ ਰੱਖੀ ਆਪਣੇ ਮਾਂ-ਬਾਪ ਤੱਕ ਇਹ
ਨਹੀਂ, ਤੁਸੀਂ ਆਪਣੇ ਪੇਰੈਂਟਸ ਨੂੰ ਕਿਹਾ ਇੱਕ ਵਾਰ ਵੀ?
ਹੈਂ?
ਤੁਸੀਂ ਆਪਣੇ ਪੇਰੈਂਟਸ ਨੂੰ ਕਿਹਾ ਵੀ ਮੇਰੀ ਪਤਨੀ ਉੱਥੇ ਡੇਰੇ ਦੇ ਵਿੱਚ ਨਹੀਂ ਜਾਏਗੀ?
ਵੀ ਫਿਰ ਕਿਹਾ ਵੀ ਨਹੀਂ ਉਹਨਾਂ ਨੇ ਜਾਣੇ ਨੂੰ, ਫਿਰ ਬੋਲ ਚਾਲ ਬੰਦ ਹੋ ਗਈ ਸੀ।
ਤੁਸੀਂ ਕਿਹਾ ਕਦੀ?
ਤੁਸੀਂ ਖੁਦ ਹੀ ਕਹਿ ਰਹੇ ਹੋ ਵੀ ਉਹ ਇੱਥੇ ਜਾਣ ਲਈ ਕਹਿ ਰਹੇ ਨੇ।
ਹਾਂਜੀ। ਪਹਿਲਾਂ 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 ਦੀ ਗੱਲ ਤੀ ਜਦ ਅਸੀਂ ਇਕੱਠੇ ਸੀ, ਉਹ ਤੋਂ ਬਾਅਦ ਬੋਲ ਚਾਲ ਬੰਦ ਹੋ ਗਈ, ਨਾ ਉਹਨਾਂ ਨੇ ਕਿਹਾ ਨਾ ਅਸੀਂ ਗਏ।
ਹੂੰ ਹੂੰ ਤੇ ਹੁਣ ਫਿਰ
ਠੀਕ ਮੰਗ ਕੀ ਹੈ ਆਪਣੀ ਭਾਜੀ?
ਹੁਣ ਮੰਗ ਕੀ ਹੈ?
ਮੰਗ ਮੰਗ ਹੈ, ਮੇਰੇ ਕੋਲ ਤਿੰਨ ਬੇਟੀਆਂ, ਮੇਰੇ ਕੋਲ ਇੱਕ ਕਮਰਾ ਹੈ, ਪੰਜ ਜੀਅ ਅਸੀਂ, ਇੱਕ ਕਮਰੇ 'ਚ ਨਹੀਂ ਸਰਦਾ ਸਾਡਾ।
ਹੂੰ। ਤੁਹਾਡੀ ਕੀ ਮੰਗ ਹੈ ਜੀ?
ਸਰ ਮੈਨੂੰ ਤਾਂ ਇਨਸਾਫ ਚਾਹੀਦਾ ਸਰ। ਮੇਰੇ ਕੋਲ ਪੰਜ ਬੇਟੀਆਂ ਜੀ, ਮੈਂ ਬ- ਬੇਟੀਆਂ ਲੈ ਕੇ ਕਿੱਥੇ ਰੁ- ਰੁਲੂੰਗੀ ਜੀ?
ਤਿੰਨ ਤਿੰਨ ਬੇਟੀਆਂ।
ਤਿੰਨ ਬੇਟੀਆਂ ਸਰ, ਅਸੀਂ ਪੰਜ ਇੱਕ ਕਮਰੇ 'ਚ ਰਹਿ ਰਹੇ ਹਾਂ ਜੀ।
ਹੂੰ। ਹੂੰ।
ਤੇ ਮੇਰੇ ਕੋਲ ਕਮਰੇ 'ਚ ਝਾੜੂ ਮਾਰਨੇ ਤੱਕ ਵੀ ਜਗ੍ਹਾ ਨਹੀਂ ਹੈਗੀ ਹੈ ਜੀ।
ਹੂੰ।
ਅਸੀਂ ਅਸੀਂ ਰਹਿਣਾ ਵੀ ਹੈ, ਬੇਟੀਆਂ ਵੀ ਵੱਡੀਆਂ ਹੋ ਰਹੀਆਂ ਜੀ, ਅੱਗੇ ਨੂੰ ਇੱਕ ਕਮਰੇ ਮੇਰਾ ਨਹੀਂ ਗੁਜ਼ਾਰਾ। ਸਾਡੇ ਕੈਮਰੇ ਲੱਗੇ ਹੋਏ ਆ ਘਰੇ ਬਾਹਰ ਵਿਹੜੇ 'ਚ, ਬਾਥਰੂਮ ਨੂੰ ਮੈਂ ਚਟਾਈ ਲਗਾ ਕੇ ਅਸੀਂ ਨਹਾ ਧੋ ਰਹੇ ਹੈਗੇ ਜੀ ਬੱਚੀਆਂ ਮੈਂ, ਅਤੇ ਉਹ ਬਾਥਰੂਮ ਦੇ ਸਾਹਮਣੇ ਬਿਲਕੁਲ ਕੈਮਰਾ ਹੈ ਸਰ, ਉੱਪਰੋਂ ਸਾਰਾ ਓਪਨ ਹੈ ਜੀ।
ਹੂੰ।
ਹੈਂ।
ਸਿੰਘ ਸਿੰਘ ਸਾਹਿਬ, ਤੁਹਾਡਾ ਕੀ ਕਹਿਣਾ ਇਸ ਬਾਰੇ?
ਇਹ ਸਭ ਤੁਸੀਂ ਕੀ ਕਹੋਗੇ, ਤੁਹਾਡੀ ਬੇਟੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸਾਰਾ ਪਰਿਵਾਰ ਗੁਰਸਿੱਖ ਪਰਿਵਾਰ ਹੈ, ਸ਼ੁਰੂ ਤੋਂ ਲੈ ਕੇ ਹੀ। ਇਕਲੌਤੀ ਬੇਟੀ ਹੈ ਮੇਰੇ ਕੋਲ, ਇਕਲੌਤਾ ਮੇਰੇ ਕੋਲ ਲੜਕਾ ਹੈ। ਦੋ ਹਜ਼ਾਰ ਦਸ ਦੇ ਵਿੱਚ ਮੈਂ ਇਹਨੂੰ ਅੰਮ੍ਰਿਤ ਵੀ ਛਕਾਇਆ ਅਤੇ ਬਾਰਾਂ ਦੇ ਵਿੱਚ ਮੈਂ ਇਹਦੀ ਸ਼ਾਦੀ ਕੀਤੀ ਹੈ। ਸ਼ਾਦੀ ਤੋਂ ਬਾਅਦ ਬ ਇਹ ਸਮਝ ਲਓ ਕਿ ਜਿੰਨਾ ਵੀ ਘਰ ਵਿੱਚ ਕੋਈ ਛੋਟਾ ਮੋਟਾ ਕਲੇਸ਼ ਹੁੰਦਾ ਸੀ, ਇਹ ਮੁੰਡੇ ਵੱਲੋਂ ਘੱਟ ਸ਼ਿਕਾਇਤ ਸੀ, ਇਹਦੀ ਮਾਤਾ ਵੱਲੋਂ ਜ਼ਿਆਦਾ ਸ਼ਿਕਾਇਤ ਸੀ ਉਹ। ਅਤੇ ਬਾਰਾਂ ਦੇ ਵਿੱਚ ਇਹ ਕੋਈ ਕ੍ਰਿਸਚਨ ਨਹੀਂ ਸੀ ਹੈ ਇਹ, ਉਹ ਤੋਂ ਬਾਅਦ ਦੇ ਵਿੱਚ ਤਕਰੀਬਨ ਇਹ ਕ੍ਰਿਸਚਨ ਬਣੇ ਇਹ। ਅਤੇ ਵਾਰ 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 ਸਾਨੂੰ ਮਤਲਬ ਇੱਕੋ ਗੱਲ ਦੇ ਉੱਤੇ ਇਹ ਕੁੜੀ ਦੀ ਸ਼ਿਕਾਇਤ ਆਉਂਦੀ ਸੀ ਕਿ ਕਿ ਡੈਡੀ ਮੈਨੂੰ ਇਹ ਚੰਗੀ ਤਰ੍ਹਾਂ ਮੇਰੇ ਨਾਲ ਬੋਲਦੇ ਨਹੀਂ ਹੈ, ਚੰਗੀ ਤਰ੍ਹਾਂ ਮੇਰੇ ਨਾਲ ਗਾਈਡ ਨਹੀਂ ਕਰ ਰਹੇ। ਪਰ ਅਖੀਰ ਦੇ ਵਿੱਚ ਮੈਂ ਇਹ ਦਿਲਾਸਾ ਦਿੰਦਾ ਰਿਹਾ ਇਹਨੂੰ ਵੀ ਚਲੋ ਕੋਈ ਗੱਲ ਨਹੀਂ, ਇਹਨੇ ਆਪਣੇ ਮਨ ਦੀ ਗੱਲ ਨਹੀਂ ਦੱਸੀ ਕਿ ਵੀ ਕੀ ਗੱਲ ਹੈ। ਹੁਣ ਅਖੀਰ ਅਸੀਂ ਦੋ ਤਿੰਨ ਮਹੀਨੇ, ਚਾਰ ਮਹੀਨੇ ਤੋਂ ਵੀ ਜਦੋਂ ਅਸੀਂ ਦੁਬਾਰਾ ਇਹਨੂੰ ਪੁੱਛਿਆ ਪਿਆਰ ਦੇ ਨਾਲ ਵੀ ਅੰਦਰੋਂ ਗੱਲ ਕੀ ਹੈ, ਅਤੇ ਫਿਰ ਇਹਨਾਂ ਦੱਸਿਆ ਕਿ ਡੈਡੀ ਐਂ ਗੱਲ ਹੈਗੀ ਵੀ ਸੱਸ ਵੱਲੋਂ ਮੈਨੂੰ ਵਾਰ ਵਾਰ ਅਤੇ ਸਹੁਰੇ ਵੱਲੋਂ ਵਾਰ ਵਾਰ ਇੱਕੋ ਗੱਲ ਕਹੀ ਜਾ ਰਹੀ ਹੈ ਵੀ ਜੇ ਤੂੰ ਸਾਡੇ ਇਹ ਇਹ ਧਰਮ ਦੇ ਵਿੱਚ, ਕ੍ਰਿਸਚਨ ਦੇ ਵਿੱਚ ਵੀ ਸਾਡਾ ਸਾਂਝ ਰੱਖੇਂਗੀ ਤਾਂ ਤੈਨੂੰ ਜਗ੍ਹਾ ਵੀ ਮਿਲੂਗੀ, ਸਭ ਕੁਝ ਮਿਲੂਗਾ, ਵੀ ਜੇਕਰ ਨਹੀਂ ਰੱਖੇਂਗੀ ਤਾਂ ਸਾਨੂੰ ਕੁਛ ਨਹੀਂ ਮਿਲੇਗਾ। ਇਹ ਕਰਕੇ ਉਹਨਾਂ ਨੇ ਇਹ ਵੇਰਵਾ ਵੀ ਦਿੱਤਾ ਵੀ ਦੇਖੋ ਦੂਸਰੇ ਭਰਾ ਨੂੰ ਉਹ ਸਾਡੇ ਧਰਮ ਦੇ ਵਿੱਚ ਹੈ, ਉਹਨੂੰ ਸਭ ਕੁਝ ਮਿਲ ਗਿਆ। ਹੁਣ ਗੱਲ ਇਹ ਹੈਗੀ ਕਿ ਇਹ ਧਰਮ ਦੇ ਵਿੱਚ ਸਾਡਾ ਧਰਮ ਗੁਰਸਿੱਖੀ ਧਰਮ ਹੈਗਾ, ਕ੍ਰਿਸਚਨ ਧਰਮ ਹੈਗਾ, ਅਸੀਂ ਆਪਣੇ ਧਰਮ ਦੇ ਵਿੱਚ ਮੁਬਾਰਕ ਹੈ, ਅਸੀਂ ਉਹਨਾਂ ਦੇ ਧਰਮ ਦੀ ਕੋਈ ਨਿੰਦਿਆ ਨਹੀਂ ਕਰਦੇ, ਕੋਈ ਬਹੁਤੀ ਸ਼ੋਭਾ ਵੀ ਨਹੀਂ ਕਰਦੇ। ਸਾਡਾ ਜਿਹੜਾ ਧਰਮ ਗੁਰਸਿੱਖੀ ਧਰਮ ਹੈਗਾ, ਅਸੀਂ ਉਹਦੇ ਵਿੱਚ ਪਰਪੱਕ ਹੈਗੇ, ਅਸੀਂ ਪਰਪੱਕ ਰਹਾਂਗੇ। ਬਾਕੀ ਰਹੀ ਗੱਲ ਇਹਨਾਂ ਦੇ ਪਰਿਵਾਰ ਦੀ, ਇਹਨਾਂ ਦੇ ਪਰਿਵਾਰ ਦੇ ਵਿੱਚ ਜੋ ਕੁਝ ਚੱਲ ਰਿਹਾ, ਜੋ ਕੁਝ ਹੋ ਰਿਹਾ, ਉਹ ਸਭ ਕੁਛ ਹੀ ਬੇਟੀ ਦੇ ਜਿਹੜਾ ਘਰ ਦੇ ਸਾਹਮਣੇ ਮੁਰਗੇ ਵੱਢੇ ਜਾ ਰਹੇ ਹੈ। ਇੱਕ ਕਮਰਾ ਹੈ, ਇੱਕ ਕਮਰੇ ਦੇ ਵਿੱਚ ਇਹ ਪੰਜ ਮੈਂਬਰ, ਮੈਂ ਤਾਂ ਹੈਰਾਨ ਹੈਗਾ ਵੀ ਦੋ ਹਜ਼ਾਰ ਦਸ ਤੋਂ ਲੈ ਕੇ ਇਹ ਕਿਵੇਂ ਗੁਜ਼ਾਰਾ ਕਰ ਰਹੇ ਹੈਗੇ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਕਿਵੇਂ ਗੁਜ਼ਾਰਾ ਕਰ ਰਹੇ ਹੈਗੇ ਪੰਜ ਮੈਂਬਰ। ਹੁਣ ਚਲੋ ਤੇ ਤਿੰਨ ਬੱਚੇ ਬਾਅਦ 'ਚ ਹੋ ਗਏ, ਵੀ ਕਿਵੇਂ ਗੁਜ਼ਾਰਾ ਕਰ ਰਹੇ। ਇੱਕ ਛੋਟਾ ਜਿਹਾ ਕਮਰਾ। ਅੱਜ ਤੱਕ ਮੈਂ ਆਪਣੀ ਬੇਟੀ ਦੇ ਘਰ ਦੇ ਵਿੱਚ ਜਦੋਂ ਜਾਂਦਾ ਹੈ ਨਾ, ਮੈਂ ਕਦੇ ਵੀ ਕਿਤੇ ਕੁਰਸੀ ਦੇ ਉੱਤੇ ਅਤੇ ਸੋਫਾ 'ਤੇ ਨਹੀਂ, ਬਲਕਿ ਬੈੱਡ 'ਤੇ ਲੱਤਾਂ ਲਮਕਾ ਕੇ ਬੈਠਦਾ। ਨਾ ਉੱਥੇ ਕੋਈ ਅਲਮਾਰੀ ਰੱਖਣ ਨੂੰ ਜਗ੍ਹਾ ਹੈ, ਨਾ ਉੱਥੇ ਬੈਠਣ ਨੂੰ ਜਗ੍ਹਾ। ਬੇਟੀ ਦੇ ਕੋਲ ਇੱਕ ਰਸੋਈ ਹੈ, ਉਹ ਵੀ ਰਸੋਈ ਪ੍ਰਾਹੁਣੇ ਨੇ ਬਹੁਤ ਜਿੱਦ ਜਹਿਦ ਕਰਕੇ ਲੜ ਕੇ ਅਤੇ ਇੱਕ ਰਸੋਈ ਬਣਾਈ ਹੈ, ਉਹ ਵੀ ਟੀਨਾਂ ਵਾਲੀ, ਉਹ ਵੀ ਚੋਰੀ ਹੈ। ਕੋਈ ਲੈਟਰਿੰਗ ਬਾਥਰੂਮ ਨਹੀਂ ਇਸ ਟਾਈਮ ਬੇਟੀ ਦੇ ਕੋਲ ਹੈਗਾ, ਉਹ ਵੀ ਸਿਰਫ ਆਰਜੀ ਤੌਰ 'ਤੇ ਇੱਕ ਬਣਾਇਆ ਗਾ, ਖੁੱਲ੍ਹੀ ਜਗ੍ਹਾ ਦੇ ਵਿੱਚ ਇੱਕ ਸੀਟ ਰੱਖੀ ਹੈ, ਇੱਕ ਸੀਟ ਰੱਖੀ ਹੋਈ ਹੈ, ਹੋਰ ਕੁਛ ਨਹੀਂ ਹੈ।
ਇੰਨਾ ਕੁ ਬਾਥਰੂਮ ਹੈ ਲੰਬਾ,
ਉਹਦੇ ਅੰਦਰ ਸੋਫਾ ਪਿਆ, ਉਹਦੇ ਅੰਦਰ ਸਾਡਾ ਲੈਟਰਿੰਗ ਬਾਥਰੂਮ ਹੈ, ਉਹਦੇ ਅੰਦਰ ਸਾਡੀ ਇੱਕ ਪੇਟੀ ਪਈ ਹੈ।
ਪੇਟੀ ਪਈ ਹੈ, ਸਾਰਾ ਪਾਣੀ ਨੀਚੇ
ਜਿਹੜੇ ਚਾਰ ਪਹਿਲਾਂ ਫੈਸਲੇ ਉਹਦੇ ਤੇ ਦਹੇਜ ਦਾ ਵੀ ਇਲਜ਼ਾਮ ਲਾਇਆ ਸੀ ਤੁਸੀਂ?
ਵੀ ਹਾਂ, ਇੱਕ ਇੱਕ ਦਾਜ ਦਹੇਜ ਦਾ ਸਾਡਾ ਹੈ ਸੀ ਅਤੇ ਉਹ ਵੀ ਸਿਰਫ ਜੋ ਜੋ ਲੱਗਿਆ ਸੀ ਇਹਦੀ ਮਾਂ ਦੀ ਵਜ੍ਹਾ ਕਰਕੇ ਲੱਗਿਆ ਸੀ
ਪਹਿਲਾ ਹੋਇਆ ਸਰ।
ਹੂੰ।
ਅਤੇ ਇਹਦੀ ਮਾਂ ਨੇ ਹੀ ਸਾਡੇ 'ਤੇ ਜੋ ਅੱਤਿਆਚਾਰ ਕੀਤਾ ਸੀ ਅਤੇ ਉਹਦੇ ਕਰਕੇ ਦਾਜ ਦਹੇਜ ਲੱਗਿਆ ਹੈ।
ਜਦੋਂ ਵਿਆਹ
ਅਸੀਂ ਅਸੀਂ ਨਹੀਂ ਚਾਹੁੰਦੇ ਵੀ ਇਹ ਕੰਮ ਕਰਨਾ। ਅਸੀਂ ਬਾਅਦ ਵਿੱਚ ਇਹ ਫੈਸਲਾ ਕੀਤਾ, ਰਾਜੀਨਾਮਾ ਕੀਤਾ ਗਾ, ਅਸੀਂ ਅੱਗੇ ਨਹੀਂ, ਰਾਜੀਨਾਮੇ ਦੀ ਕਾਪੀ ਵੀ ਸਾਡੇ ਕੋਲ ਪਈ ਹੈ ਅਤੇ ਜਿਹੜੇ ਬਾਅਦ ਦੇ ਫੈਸਲੇ ਹੋਏ ਹੈਗੇ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ, ਉਹਦੀ ਵੀ ਰਾਜੀਨਾਮੇ ਕਾਪੀ ਪਈ ਹੈ। ਅਤੇ ਹੁਣ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਕਿਹਾ ਮੈਂ ਦੋ ਕਮਰੇ ਉੱਪਰ ਬਣਾ ਕੇ ਦੇਵਾਂਗੇ, ਟੂ ਰੂਮ ਸੈੱਟ ਬਣਾ ਕੇ ਦੇਵਾਂਗੇ, ਉਹ ਵੀ ਰਾਜੀਨਾਮੇ ਦੀ ਕਾਪੀ ਪਈ ਹੈ, ਉਹ ਵੀ ਨਹੀਂ ਬਣਿਆ ਹੈ। ਹੁਣ ਸਤਾਰਾਂ ਤਰੀਕ ਨੂੰ ਜੋ ਫੈਸਲਾ ਹੋਇਆ, ਇਹਨਾਂ ਕਿਹਾ ਵੀ ਕਮਰਾ ਤੁਸੀਂ ਬਣਾ ਲਓ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਮੈਂ ਇੱਕ ਲੱਖ ਰੁਪਇਆ ਕਢਾ ਕੇ ਲੈ ਕੇ ਆਇਆ, ਮੇਰੇ ਕੋਲ ਰਸੀਦਾਂ ਪਈਆਂ, ਸਭ ਕੁਝ ਪਿਆ ਗਾ, ਔਨਲਾਈਨ ਮੈਂ ਪੈਸੇ ਕਢਾਏ। ਅਤੇ ਉਹ ਵੀ ਸਾਡਾ ਕਮਰਾ ਜਿਹੜਾ ਮੇਰਾ ਵੀਹ ਪੰਦਰਾਂ ਵੀਹ ਹਜ਼ਾਰ ਰੁਪਈਆ ਮੇਰਾ ਇੱਦਾਂ ਹੀ ਖਰਾਬ ਹੋਇਆ, ਉਹ ਕੰਧਾਂ ਕੀਤੀਆਂ ਗਈਆਂ, ਮਿਸਤਰੀਆਂ ਦੇ ਕੇ ਸੀਮਿੰਟ ਮੰਗਾਇਆ ਗਾ, ਉਹ ਵੀ ਇੱਦਾਂ ਪੈੜਾਂ ਹਾਲੇ ਵੀ ਲੱਗੀਆਂ ਵੀਆਂ, ਬਰਬਾਦ ਹੋ ਗਿਆ ਪੈਸਾ ਮੇਰਾ। ਹੁਣ ਨਾ ਤਾਂ ਅੱਗੇ ਬਣਾਉਣ ਦਿੰਦੇ, ਮਾਂ ਕੀ ਉਹ ਜਾ ਕੇ ਈਓ ਨੂੰ ਉੱਥੇ ਕਹਿ ਕੇ ਉਹ ਵੀ ਕੰਮ ਰੁਕਵਾ ਦਿਆ। ਹੁਣ ਨਾ ਤਾਂ ਕਮਰਾ ਬਣਾਉਣ ਦਿੰਦੇ, ਕਮਰਾ ਵੀ ਕੀ ਹੈ, ਉਹ ਕਮਰੇ ਵੀ ਲੈਟਰਿੰਗ ਬਾਥਰੂਮ ਰਸੋਈ ਬਣਨੀ ਆ। ਮੈਂ ਤਾਂ ਇਹ ਬੇਨਤੀ ਕਰ ਰਿਹਾ ਕਿ ਜੋ ਇਹਨਾਂ ਦਾ ਬਣਦਾ ਹੱਕ ਹੈਗਾ, ਇਹਨਾਂ ਨੂੰ ਜੇ ਸਰਕਾਰ ਦਵਾ ਦੇਵੇ ਤਾਂ ਇਹ ਵਰਗਾ ਪੁੰਨ ਵਾਲਾ ਕੰਮ ਕੋਈ ਨਹੀਂ ਹੈਗਾ। ਮੈਂ ਤਾਂ ਇੰਨੀ ਬੇਨਤੀ ਕਰ ਰਿਹਾ ਇਹਨਾਂ ਦਾ ਹੱਕ ਹੈ।
ਜਦੋਂ ਵਿਆਹ ਕੀਤਾ ਸੀ ਉਸ ਟਾਈਮ ਵਿਚੋਲੇ ਨਾਲ ਜਾਂ ਇਹਨਾਂ ਦੇ ਸਹੁਰਾ ਪਰਿਵਾਰ ਨਾਲ ਕੋਈ ਗੱਲਬਾਤ ਏਦਾਂ ਦੀ ਧਰਮ ਨੂੰ ਲੈ ਕੇ ਕੁਛ ਉਦੋਂ ਹੋਈ?
ਮੋਰਿੰਡੇ 'ਚ ਰਹਿੰਦੇ ਕਿੱਥੇ ਜੀ ਸਹੁਰਾ ਪਰਿਵਾਰ ਜਿਹੜਾ?
ਇਹਦਾ ਸਹੁਰਾ ਪਰਿਵਾਰ ਜੀ ਵਾਰਡ ਨੰਬਰ ਇੱਕ ਹੈ, ਵਾਰਡ ਮਕਾਨ ਨੰਬਰ ਦੋ ਹੈਗਾ, garden colony Morinda ਜੀ।
ਵਾਰਡ ਨੰਬਰ ਇੱਕ, house number two, garden garden colony Morinda, near Lucky lab.
ਹਾਂਜੀ, ਇੱਥੇ ਇਹ ਪਰਿਵਾਰ ਰਹਿੰਦਾ ਜੀ।
ਅੱਛਾ, ਲਾਸਟ ਦੇ ਵਿੱਚ ਹੁਣ ਤੁਹਾਡੀ ਕੀ ਮੰਗ ਆ ਆਪਣੀ ਧੀ ਵਾਸਤੇ ਕਿ ਜਿਹੜੀ ਜਗ੍ਹਾ ਮਿਲਣੀ ਚਾਹੀਦੀ ਹੈ, ਧਰਮ ਪਰਿਵਰਤਨ ਤੋਂ ਬਚਾਉਣਾ ਚਾਹੀਦਾ?
ਸਾਡੀ ਸਾਡੀ ਇੱਕੋ ਇੱਕੋ ਬੇਨਤੀ, ਇੱਕੋ ਮੰਗ ਹੈ ਸਾਡੀ ਲਾਸਟ ਦੇ ਵਿੱਚ ਵੀ ਜੋ ਇਹਨਾਂ ਦਾ ਇਹਨਾਂ ਦਾ ਇੱਕੋ ਇੱਕੋ ਕਮਰਾ ਹੈ, ਵੀ ਜੋ ਇਹਨਾਂ ਦਾ ਬਣਦਾ ਹੱਕ ਹੈਗਾ ਵੀ ਉਹ ਇਹਨਾਂ ਨੂੰ ਮਿਲਣਾ ਚਾਹੀਦਾ ਹੈਗਾ।
ਬਣਦਾ ਹੱਕ ਆ ਸਰ ਮੈਨੂੰ।
ਤੁਸੀਂ ਐਸਜੀਪੀਸੀ ਤੱਕ ਵੀ ਪਹੁੰਚ ਕਰੋਗੇ ਇਹਦੇ ਲਈ?
ਨਹੀਂ, ਮੈਂ ਮੈਂ ਇੱਕ ਸਰਕਾਰੀ ਮੁਲਾਜ਼ਮ ਹੈਗਾ, ਮੈਂ ਕਿ ਮੇਰੀ ਅਟੈਚਮੈਂਟ ਉਹਨਾਂ ਨਾਲ ਰਹਿੰਦੀ ਹੈ ਵੀ ਪਹਿਲੇ ਇਹ ਮਾਮਲੇ ਵਿੱਚ ਮੈਂ ਉਹਨਾਂ ਨੂੰ ਆਪਣੇ ਇੱਕ ਉਹ ਕਰਕੇ ਨਹੀਂ ਦੱਸਿਆ ਵੀ ਕਿਉਂਕਿ ਮੇਰਾ ਜਿਹੜਾ ਜ਼ਿਲ੍ਹਾ
ਨਹੀਂ, ਜਦੋਂ ਹੁਣ ਧਰਮ ਦੇ ਉੱਤੇ ਗੱਲ ਆ ਗਈ ਹੈ ਜੀ।
ਜੇ ਨਹੀਂ ਕੋਈ ਫੈਸਲਾ ਹੁੰਦਾ ਕਿਸੇ ਦਾ, ਫਿਰ ਤਾਂ ਤੁਸੀਂ ਐਸਜੀਪੀਸੀ ਕੋਲ ਜਾਓਗੇ?
ਨਾ ਐਸ ਜੀ ਪੀ ਸੀ ਕੋਲ ਅਸੀਂ ਜਾਵਾਂਗੇ ਇਹ ਮਾਮਲੇ ਦੇ ਵਿੱਚ।
ਹੂੰ।
ਮੈਂ ਜਿੱਥੇ ਤੱਕ ਜਾਣਾ ਪਿਆ, ਮੈਂ ਅਕਾਲ ਤਖਤ ਸਾਹਿਬ ਦੇ ਮਾਨਯੋਗ ਜਥੇਦਾਰ ਸਾਹਿਬ ਹੈ, ਜੇ ਉੱਥੇ ਤੱਕ ਹੀ ਮੈਨੂੰ ਜਾਣਾ ਪਿਆ ਮੈਂ ਜਾਵਾਂਗਾ, ਕਿਉਂਕਿ ਮੇਰੀ ਬੇਟੀ ਦੇ ਧਰਮ ਦਾ ਮਾਮਲਾ ਹੈ। ਮੈਂ ਇਹਨੂੰ ਧਰਮ ਮੈਂ ਇਹ ਨਹੀਂ ਕਹਿੰਦਾ, ਜੋ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਇਹਨੂੰ ਸਿੱਖਿਆ ਦਿੱਤੀ ਹੈ।
ਹੂੰ। ਹੂੰ।
ਇਹਨਾਂ ਦੋ ਇਹਨਾਂ ਪਿਛਲੇ ਦੋ ਹਜ਼ਾਰ ਕਿਹੜੇ ਸੰਨ ਦੀ ਗੱਲ ਹੈ ਅਤੇ ਦੋ ਹਜ਼ਾਰ ਵੀਹ ਬਾਈ ਦੀ ਗੱਲ ਹੈ ਮੇਰੇ ਖਿਆਲ ਵਿੱਚ, ਉਹਦੇ ਵਿੱਚ ਭਾਈ ਗੁਰੂ ਇਕਬਾਲ ਸਿੰਘ ਜੀ ਜਿਹੜੇ ਆਪਣਾ ਜੋ ਕੌਲ ਸਰ ਵਾਲੇ, ਅੰਮ੍ਰਿਤਸਰ ਵਾਲੇ, ਉਹਨੇ ਇੱਕ ਲਹਿਰ ਚਲਾਈ ਸੀ ਆ ਵੀ ਗੁਰੂ ਗੁਰਬਾਣੀ ਪੜ੍ਹਨ ਦੀ ਮੈਂ ਤਿੰਨ ਸੌ ਸਾਲ, ਅਤੇ ਉਹਦੇ ਵਿੱਚ ਵੀ ਮੈਂ ਇਹ ਬੇਟੀ ਨੂੰ ਜਿਹੜਾ ਕੰਪੀਟੀਸ਼ਨ ਦੇ ਵਿੱਚ ਇਹਨੂੰ ਪਾਸ ਕਰਾਇਆ, ਉਹ ਵੀ ਸਾਨੂੰ ਜਿਹੜਾ ਪ੍ਰਸ਼ੰਸਾ ਪੱਤਰ ਹੈ ਉਹ ਵੀ ਸਾਡੀ ਬੇਟੀ ਨੂੰ ਮਿਲਿਆ ਹੋਇਆ।
ਗੁਰਇਕਬਾਲ ਸਿੰਘ। ਮਾਤਾ ਕੌਲਾਂ ਜੀ। ਤਿੰਨ ਸੌ ਸਾਲ ਲਿਖਣ ਭਗਤੀ ਦੇ ਨਾਲ।
ਹੋਰ ਵੀ ਗੁਰੂ ਘਰਾਂ ਦੇ ਵੀ ਸੇਵਾ ਸਿਮਰਨ ਦੇ ਵਿੱਚ ਮੇਰੀ ਬੇਟੀ ਦਾ ਬਹੁਤ ਬੜਾ ਹੱਥ ਹੱਥ ਹੈਗਾ। ਇਹ ਸੇਵਾ ਸਿਮਰਨ ਕਰਦੀ ਹੈ, ਪਾਠ ਵੀ ਕਰਦੀ ਹੈ। ਮੈਂ ਦੋ ਵਾਰੀ ਇਹਨੂੰ ਗੁਟਕੇ ਵੀ ਘਰੋਂ ਦਿੱਤੇ ਹੈ, ਮੇਰੇ ਪਤਾ ਨਹੀਂ ਨਾ ਗੁਟਕੇ ਕਿੱਥੇ ਹੈ, ਉਹ ਰੱਬ ਜਾਣਦਾ ਵੀ। ਪਰ ਲੇਕਿਨ ਅਸੀਂ ਮੇਨ ਗੱਲ ਇਹੀ ਹੈ, ਜਿਹੜਾ ਇਹਨਾਂ ਦਾ ਹੱਕ ਹੈ ਆਪਣੇ ਘਰ ਦੇ ਵਿੱਚ ਰਹੇ, ਸੇਵਾ ਸਿਮਰਨ ਕਰੇ, ਇਹ ਅਖੰਡ ਪਾਠ ਕਰਾਵੇ, ਇਹ ਸਹਿਜ ਪਾਠ ਕਰਾਵੇ, ਇਹ ਹੱਕ ਕਰਾਏ।
ਸਰ, ਮੈਂ ਚਾਹੁੰਦੀ ਆਪਣੇ ਘਰ 'ਚ ਇੱਕ ਵੀ ਕਮਰਾ ਬਣਾ ਕੇ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ ਚਾਹੁੰਦੀ ਹਾਂ ਸਰ। ਅਤੇ ਉਹ ਕਹਿੰਦੇ ਵੀ ਮੈਂ ਘਰੇ ਮਹਾਰਾਜ ਸਰੂਪ ਵੜਨ ਹੀ ਨਹੀਂ ਦੇਣਾ, ਕੁਛ ਵੀ ਹੋ ਜੇ ਮੈਂ ਵੜਨ ਨਹੀਂ ਦੇਣਾ।
ਹੁਣ ਬਾੜੇ ਵੀ ਕਿਤੇ ਕਮਰਾ ਉਹਦੇ ਵਿੱਚ ਬੈੱਡ ਲੱਗੇ ਹੈ, ਉਹਦੇ ਵੀ ਰਹਿੰਦੇ ਸੌਂਦੇ ਹੈ।
ਸਰ, ਜੇ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਤਾਂ ਤੁਹਾਡਾ ਨੰਬਰ ਕੀ ਹੈ ਕਿ ਕੋਈ ਗੁਰਸਿੱਖ ਮਦਦ ਦੇ ਲਈ?
ਮੈਂ ਮੈਂ ਨੰਬਰ ਦੇ ਦਿੰਦਾ ਜੀ, ਮੇਰਾ ਨੰਬਰ ਅਠਾਨਵੇਂ ਸੱਤ ਸੌ ਇਕਾਹਠ ਪੰਦਰਾਂ ਦੋ ਸੌ ਛੱਬੀ। ਮੇਰਾ ਨਾਮ ਰਣਜੀਤ ਸਿੰਘ ਹੈ, ਵਾਸੀ ਪਿੰਡ ਮਿਲਖ, ਨੇ ਨੇੜੇ ਮੁੱਲਾ ਵਕੀਲ ਦਾ ਨਿਊ ਚੰਡੀਗੜ੍ਹ ਵਿੱਚ ਮੇਰਾ ਘਰ ਹੈਗਾ। ਜਦੋਂ ਵੀ ਸੰਪਰਕ ਕਰਨਾ ਕੋਈ ਚਾਹੇ ਤਾਂ ਮੈਂ ਜੀ ਆਇਆਂ ਨੂੰ, ਉਹਨਾਂ ਜਰੀਏ ਆਪਣੇ ਉਹਨਾਂ ਦੀ ਸਾਂਝ ਹੈ ਪਾਵਾਂਗੇ।
ਠੀਕ ਠੀਕ।
ਜੀ ਨਮਸਕਾਰ ਜੀ।
ਨਮਸਕਾਰ ਜੀ।
ਅ, ਕੁਰਾਲੀ ਤੋਂ ਬੋਲ ਰਿਹਾ ਜੀ ਮੈਂ, ਅਰੁਣ ਪੱਤਰਕਾਰ। ਹੈਲੋ, ਅ, ਤੁ- ਤੁਹਾਡੀ ਨਾ ਜਿਹੜੀ ਅ, ਬਹੂ ਹੈ ਜੀ ਜਸਪ੍ਰੀਤ ਕੌਰ,
ਹਾਂਜੀ ਹਾਂਜੀ ਹਾਂਜੀ
ਉਹਨੇ ਅੱਜ ਨਾ ਕੁਰਾਲੀ 'ਚ ਪ੍ਰੈਸ ਕਾਨਫਰੰਸ ਕਰੀ ਹੈ ਤੇ ਤੁਹਾਡੇ ਤੇ ਐਲੀਗੇਸ਼ਨ ਲਾਏ ਹੈ ਵੀ ਉਹਨਾਂ ਨੂੰ ਜ਼ਬਰਦਸਤੀ ਧਰਮ ਪਰਿਵਰਤਨ ਕਰਵਾ ਰਹੇ ਹੈ। ਉਹਨਾਂ ਦੇ ਕੋਲ ਤਿੰਨ ਬੱਚੀਆਂ ਹੈ, ਵੀ ਉਹ ਕਹਿ ਰਹੇ ਹੈ ਵੀ ਜੇ ਤੁਸੀਂ ਕ੍ਰਿਸਚਨ ਬਣੋਗੇ ਤਾਂ ਤੁਹਾਡੇ ਬ- ਅ, ਬੱਚਾ ਹੋਣਾ।
ਹਾਂਜੀ। ਇਹ ਜੀ ਸਾਹਿਬ ਝੂਠ ਬੋਲਦੀ, ਬਹੁਤ ਕੁਛ ਕਹਿ ਲਿਆ ਇਹਨੇ। ਬੱਚਾ ਇਹਦੇ ਕੋਲ ਹੁਣ ਸਾਡੇ ਕੋਲ ਤਿੰਨ ਬੱਚੇ ਆ ਜੀ, ਦੋ ਦੂਈ ਕੋਲ ਆ ਬੱਚੇ, ਦੋ ਤਿੰਨ ਬੱਚੇ ਇਹਦੇ ਕੋਲ ਆ ਜੀ। ਸਾਡੇ ਕੋਲ ਬਹੁਤ ਕੁਛ ਹੈ। ਅਸੀਂ ਕ੍ਰਿਸਚਨ ਨਹੀਂ ਹੈਗੇ, ਅਸੀਂ ਨਾ ਕ੍ਰਿਸਚਨ ਮੰਨਣਾ ਹੈ। ਇਹ ਬਕਵਾਸ ਕਰਦੀ, ਪਤਾ ਨਹੀਂ ਕਿੰਨੇ ਕੁ ਥਾਣਿਆਂ ਵਿੱਚ ਸਾਨੂੰ ਇਹਨੇ ਘੁਮਾ ਲਿਆ।
ਅੱਛਾ ਜੀ।
ਹੈਲੋ ਜੀ।
ਨਹੀਂ, ਆਖਰ ਫਿਰ ਤੁਹਾਡੇ ਤੇ ਇਲਜ਼ਾਮ ਕਿਉਂ ਲਗਾਉਂਦੀ ਹੈ ਜੀ ਬਾਰ-ਬਾਰ?
ਹੁਣ ਮੈਨੂੰ ਐਂ ਦੱਸੋ ਜੀ, ਤੁਸੀਂ ਕਿੱਥੋਂ ਬੋਲਦੇ ਜੀ ਸਰ?
ਕੁਰਾਲੀ ਤੋਂ ਜੀ।
ਕੁਰਾਲੀ ਤੋਂ?
ਹਾਂਜੀ।
ਕੁਰਾਲੀ ਕਿਹੜੀ ਜਗ੍ਹਾ ਤੋਂ ਜੀ?
ਕੁਰਾਲੀ ਚ ਅ, ਬੱਸ ਸਟੈਂਡ ਦੇ ਕੋਲ ਤੋਂ ਬੋਲ ਰਹੇ ਹਾਂ ਜੀ।
ਉੱਥੇ ਕਿਹੜਾ ਦਫ਼ਤਰ ਹੈ ਜੀ?
ਉੱਥੇ ਦਫ਼ਤਰ ਹੈ ਸਾਡਾ ਪ੍ਰੈਸ ਕਲੱਬ ਦਾ।
ਕਿਹਦਾ ਜੀ, ਕਿਹਦਾ?
ਪੱਤਰਕਾਰਾਂ ਦਾ ਦਫ਼ਤਰ ਹੈ ਜੀ ਉੱਥੇ ਬੱਸ ਸਟੈਂਡ।
ਆ ਬਕਵਾਸ ਕਰਦੇ ਆ ਜੀ, ਪਤਾ ਨਹੀਂ ਮੁੰਡੇ ਦੇ ਹੱਥ ਕੜੀਆਂ ਲਵਾ ਲਈਆਂ ਜੀ ਇਹਨੇ।
ਹੂੰ।
ਇਹਨੇ ਪਤਾ ਨਹੀਂ ਕਿਆ ਕਿਆ ਕਰ ਲਿਆ। ਰਾਤਾਂ ਨੂੰ ਘਰਾਂ ਤੋਂ ਭੱਜ ਜਾਂਦੀ ਆ, ਕੱਲ੍ਹ ਦੀ ਫੇਰ ਭੱਜ ਪੇਕੇ ਗਈ ਹੋਈ ਹੈ ਜੀ ਇਹ।
ਉਹ ਕਹਿੰਦੀ ਮੈਂ ਘਰ ਤੋਂ ਘਰ ਤੋਂ ਅ, ਮੈਂ
ਇਹ ਰਾਤਾਂ ਨੂੰ ਦੁਨੀਆ ਜਾਣਦੀ, ਪੁਲਿਸ ਇਹਨੂੰ ਲੈ ਕੇ ਆਈ ਆ। ਇਹ ਰਾਤਾਂ ਨੂੰ ਭੱਜ ਜਾਂਦੀ। ਅਸੀਂ ਨਹੀਂ ਕ੍ਰਿਸਚਨ, ਨਾ ਅਸੀਂ ਕ੍ਰਿਸਚਨਾਂ ਦਾ ਉਹ ਰੱਖਦੇ ਸੀ, ਤਾਂ ਸਭ ਧਰਮਾਂ ਨੂੰ ਮੰਨਦੇ ਆ ਜੀ ਸਰ। ਸਰ ਜੀ,
ਨਹੀਂ, ਉਹ ਕਹਿੰਦੇ ਸਾਨੂੰ ਮਾਜਰੀ ਜਿਹੜਾ ਕ੍ਰਿਸਚਨ ਸਭਾ ਲੱਗਦੀ ਹੈ, ਉਹਦੇ 'ਚ ਵੀ ਸਾਨੂੰ ਜ਼ਬਰਦਸਤੀ ਦੋ ਤਿੰਨ ਵਾਰ ਇਹੀ ਲੈ ਕੇ ਗਏ ਹੈ ਜੀ।
ਇਹ ਬਕਵਾਸ ਕਰਦੀ ਹੈ, ਇਹ ਜਾਂਦੀ ਨਹੀਂ ਕਿਤੇ ਵੀ, ਐਵੇਂ ਮਾਰਦੀ ਆ ਇਹ।
ਹੂੰ।
ਸਰ ਇਹ ਐਵੇਂ ਮਾਰਦੀ ਆ, ਇਹਨੇ ਕੋਈ ਥਾਂ ਨਹੀਂ ਛੱਡਿਆ ਜਿੱਥੇ ਸਾਨੂੰ ਨਹੀਂ ਲੈ ਕੇ ਗਈ, ਕਿਉਂਕਿ ਇਹਦਾ ਬਾਪ ਹੈ ਨਾ, ਇਹਨੂੰ ਕਦੇ ਕਿਧਰੇ ਨੂੰ ਪਾ ਦਿੰਦਾ, ਕਦੇ ਕਿਧਰੇ ਨੂੰ ਪਾ ਦਿੰਦਾ, ਕਦੇ ਕਿਧਰੇ। ਮੈਂ ਤਾਂ ਜੀ ਬਿਮਾਰ ਆ, ਮੈਂ ਸ਼ੂਗਰ ਦੀ ਮਰੀਜ਼ ਆ ਜੀ, ਮੈਨੂੰ ਪੰਜ ਸੌ ਤੇਈ ਸ਼ੂਗਰ ਇਸ ਜਨਾਨੀ ਨੇ ਕਰਿਆ ਹੋਇਆ ਜੀ।
ਨਹੀਂ, ਥਾਣੇ ਵਿੱਚ ਕਿਉਂ ਲੈ ਕੇ ਜਾਂਦੇ ਆ?
ਪਤਾ ਨਹੀਂ ਆਹ ਥਾਣਿਆਂ ਦੇ ਵਿੱਚ ਤਾਂ ਮਹੀਨਾ ਹੋ ਗਿਆ, ਮਹੀਨਾ ਹੋ ਗਿਆ ਜੀ।
ਕਾਰਨ ਕਾਰਨ ਕੀ?
ਮੈਂ ਇਹ ਸੰਨ ਚੌਦਾਂ ਦੀ ਘਰੋਂ ਕੱਢੀ ਹੋਈ ਆ,
ਅੱਛਾ ਜੀ। ਇਹ ਥਾਣੇ 'ਚ ਕਿ ਥਾਣੇ 'ਚ ਕਿਉਂ ਜਾਂਦੇ ਆ?
ਸੰਨ ਚੌਦਾਂ ਦੀ।
ਕੀ ਸਮਝੌਤੇ ਹੁੰਦੇ ਆ ਜੀ ਥਾਣੇ 'ਚ ਜੇ ਕੋਈ ਗੱਲ ਹੁੰਦੀ ਹੈ?
ਸਾਡੇ ਜੇ ਥਾਣੇ ਥਾਣੇ 'ਚ ਜਾਂਦੇ ਆ ਜੀ, ਇਹ ਇਹ ਝੂਠ ਸੱਚ ਬੋਲ ਕੇ ਨਾ ਜੀ। ਅਸੀਂ ਦੋ ਦੋ ਜਣੇ, ਦੋਹੇ ਅਸੀਂ ਬਜ਼ੁਰਗ ਆ
ਜੀ।
ਜੀ ਸਰ, ਅਸੀਂ ਦੋਹੇ ਬਜ਼ੁਰਗ ਆ।
ਹੂੰ।
ਮੇਰੇ ਘਰ ਵਾਲਾ ਔਰ ਮੈਂ ਮੈਂ ਬਿਮਾਰ ਆ, ਮੇਰੀ ਪੰਜ ਸੌ ਤੇਈ ਸ਼ੂਗਰ ਇਸ ਜਨਾਨੀ ਨੇ ਕਰਦੀ ਆ ਜੀ, ਮੈਨੂੰ ਮਾਰਦੀ ਕੁੱਟਦੀ ਆ ਇਹ ਜਨਾਨੀ।
ਮਾਤਾ ਜੀ, ਜੇ ਜੇ ਆਪਾਂ ਆਪਾਂ ਬਜ਼ੁਰਗ ਆ, ਆਪਣੇ ਆਪਾਂ ਨੂੰ ਪੋਤੇ ਤਾਂ ਸਭ ਤੋਂ ਪਿਆਰੇ ਹੁੰਦੇ ਆ, ਪੋਤੀਆਂ ਸਭ ਤੋਂ ਪਿਆਰੀਆਂ ਹੁੰਦੀਆਂ, ਤਾਂ ਆਪਾਂ ਨੂੰ ਤਾਂ ਬੱਚਿਆਂ ਦਾ ਬੱਚਿਆਂ ਦਾ ਰ- ਰਹਿਮ ਤਾਂ ਕਰਨਾ ਚਾਹੀਦਾ ਨਾ, ਬੱਚਿਆਂ ਨੂੰ ਤਾਂ ਨਾਲ ਦੇ ਰੱਖਣਾ ਚਾਹੀਦਾ।
ਹਾਂਜੀ
ਬੁਢਾਪਾ ਤਾਂ ਹੀ ਗੁਜ਼ਰਦਾ, ਆਪਾਂ ਬੱਚੇ ਨੂੰ ਜੇ ਨਾਲ ਰਹੀਏ ਤਾਂ ਵਧੀਆ ਨਿਕਲ।
ਇਹ ਸਰ ਮੇਰੀ ਗੱਲ ਸਰ ਸਰ ਤੁਹਾਡਾ ਕਿਹਾ ਵਾ ਮੇਰੇ ਸਿਰ ਮੱਥੇ ਜੀ। ਮੈਂ ਸਰ ਜੀ ਤੁਹਾਨੂੰ ਦੱਸਦੀ ਹਾਂ, ਮੈਂ ਦੱਸਦੀ ਇਸ ਜਨਾਨੀ ਨਾਲ ਥਾਣਿਆਂ 'ਚ ਜਾਂਦੇ ਜੀ ਅਸੀਂ, ਕਦੇ ਸਾਡੇ ਕਦੀ ਐਲੀਗੇਸ਼ਨ ਸਮੇਂ ਕਦੇ ਐਲੀਗੇ ਕਦੇ ਕੋਈ ਲਾ ਦਿੰਦੀ ਆ, ਕਦੇ ਹੁਣ ਨਾ ਜੀ ਜ਼ਬਰਦਸਤੀ ਘਰੋਂ ਕੱਢੀ ਹੋਈ ਆ।
ਹਾਂਜੀ। ਜੀ। ਹਾਂਜੀ।
ਮਕਾਨ ਜਿਹੜੀ ਜਗ੍ਹਾ ਦੇ ਵਿੱਚ ਇਹ ਬੈਠੀ ਆ, ਆਰਾਮ ਨਾਲ ਬੈਠੀ ਆ ਜੀ ਇਹ।
ਹਾਂਜੀ। ਉਹ ਕਹਿੰਦੇ ਵੀ ਸਾਡੇ ਥਾਣੇ ਥਾਣੇ ਵਿੱਚ ਵੀ ਸਮਝੌਤਾ ਹੋਇਆ ਸੀਗਾ ਵੀ ਸਾਨੂੰ ਕਮਰੇ ਬਣਾ ਕੇ ਦਊਂਗੇ, ਤੇ ਬਾਅਦ ਚ ਮੁੱਕਰ ਕੇ ਕਹਿੰਦੇ ਵੀ ਅਸੀਂ ਨਹੀਂ ਦੇਣਾ ਕੁਛ ਵੀ ਬਣਾ ਕੇ ਜੀ।
ਇਹ ਆਰਾਮ ਉਹ ਸਰ ਸਾਹਿਬ, ਉਹ ਸਰ ਸਾਹਿਬ, ਸਾਨੂੰ ਬਜ਼ੁਰਗਾਂ ਨੂੰ ਤੁਸੀਂ ਵੀ ਨਾ ਪਰੇਸ਼ਾਨ ਕਰੋ ਜੀ। ਉਹ ਜਿਹੜੀ ਜਗ੍ਹਾ ਦੇ ਵਿੱਚ ਜ਼ਬਰਦਸਤੀ ਦਾ ਬਾਪ ਛੱਤਣੇ ਨੂੰ ਕਹਿੰਦਾ ਨਾ ਜੀ, ਉਹਦਾ ਨਕਸ਼ਾ ਪਾਸ ਨਹੀਂ ਹੋਇਆ। ਜੇ ਜਨਾਨੀ ਤੁਹਾਡੇ ਕੋਲ ਬੈਠੀ ਹੈ ਨਾ ਜੀ ਸਰ, ਉਹਨੂੰ ਐਂ ਪੁੱਛੋ ਵੀ ਜਦ ਉਹਨਾਂ ਨੇ ਛੱਤਣੇ ਨੂੰ ਕਹਿ ਤਿਆ ਵੀ ਸਾਨੂੰ ਹਟਾ ਕੇ ਕੌਣ ਗਿਆ, ਮੈਨੂੰ ਇੰਨੀ ਕੁ ਗੱਲ ਦਾ ਜਵਾਬ ਦੇ ਦਿਓ ਜੀ। ਉਹਨੂੰ ਪੁੱਛ ਲਓ ਜਨਾਨੀ ਨੂੰ ਇੱਥੇ ਬੈਠੀ ਹੋਈ।
ਮਾ- ਮਾਤਾ ਜੀ ਮਾਤਾ ਜੀ ਅਸੀਂ ਪਰੇਸ਼ਾਨ ਨਹੀਂ ਕਰਦੇ, ਉਹ ਜਦੋਂ ਕੋਈ ਕਿਸੇ ਦੀ ਖਬਰ ਲਾਣੀ ਹੁੰਦੀ ਹੈ ਤਾਂ ਪੁੱਛਣਾ ਪੈਂਦਾ।
ਮੈਂ ਜੀ ਪਰੇਸ਼ਾਨ ਹੈ।
ਹਾਂ।
ਉਹ ਤਾਂ ਨਾ ਜੀ ਨਕਸ਼ਾ ਪਾਸ ਨਹੀਂ ਹੋਇਆ, ਇਹਨੂੰ ਕਮੇਟੀ ਵਾਲੇ ਬੰਦ ਕਰ ਗਏ।
ਹਾਂ। ਜੀ।
ਹੁਣ ਇਹ ਨਾ ਕਦੇ ਕਿਧਰੇ ਨੂੰ ਚੱਕ ਲੈਂਦੀ ਡੰਡਾ, ਕਦੇ ਕਿਧਰੇ ਨੂੰ ਚੱਕ ਲੈਂਦੀ ਜੀ।
ਜੀ।
ਅਸੀਂ ਤਾਂ ਪਰੇਸ਼ਾਨ, ਅਸੀਂ ਤਾਂ ਨਾ ਅਸੀਂ ਐਸੀ ਜਨਾਨੀ ਦਾ ਸਿਰ ਚੜ੍ਹ ਕੇ, ਦੋ ਬਜ਼ੁਰਗ ਆ ਜਿਹੜੇ ਕਿ ਸਾਨੂੰ ਰੋਟੀ ਨਹੀਂ ਖਾਣ ਦਿੰਦੀ ਹੈਗੀ ਜੀ।
ਤੁਹਾਡਾ ਮਾਤਾ ਜੀ, ਜੇ ਆਪਾਂ ਜਨਾਨੀ ਦੀ ਗੱਲ ਅਲੱਗ ਕਰੀਏ, ਤੁਹਾਡਾ ਬੇਟਾ ਉਹਨਾਂ ਦੇ ਨਾਲ ਆਇਆ, ਉਹ ਕਹਿੰਦਾ ਵੀ ਮਾਤਾ ਦੇ ਨਾਲ ਕਾਫੀ ਵਾਰ ਸਮਝੌਤਾ ਹੋ ਲਿਆ, ਪਰ ਮੇਰੇ ਮਾਤਾ ਪਿਤਾ ਹੀ ਮੁੱਕਰ ਜਾਂਦੇ ਆ।
ਮੈਂ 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 ਸਰ ਮੈਂ ਸੰਨ ਚੌਦਾਂ ਦੇ ਜਦ ਸਾਨੂੰ ਇਹ ਜਸ ਜਸਪ੍ਰੀਤ ਕੌਰ ਨੇ ਸੰਨ ਚੌਦਾਂ ਮੇਰਾ ਬੇਟਾ ਤੇ ਸਾਨੂੰ ਕੁੱਟਣ ਲੱਗ ਗਏ।
ਅੱਛਾ ਜੀ।
ਅਸੀਂ ਸੰਨ ਚੌਦਾਂ, ਮੇਰੇ ਕੋਲ ਸਾਰੇ ਪ੍ਰੂਫ ਪਏ ਆ ਜੀ।
ਜੀ।
ਜਦ ਇਹ ਸੰਨ ਸੰਨ ਚੌਦਾਂ 'ਚ ਮੇਰਾ ਬੇਟਾ ਤੇ ਮੇਰੀ ਨੂੰਹ ਜਸਪ੍ਰੀਤ ਕੌਰ ਜੋ ਕਿ ਹਰ ਇੱਕ ਥਾਣੇ 'ਚ ਪਹੁੰਚ ਜਾਂਦੀ ਹੈ ਜੀ, ਕਿਉਂਕਿ ਇਹਦਾ ਬਾਪ ਹੈ ਨਾ ਜਿਹੜਾ ਸਾਡੇ ਦਾ, ਤੁਸੀਂ ਰਿਕਾਰਡਿੰਗ ਕਰਦੇ ਚਾਹੇ ਨਹੀਂ ਕਰਦੇ, ਮੈਨੂੰ ਨਹੀਂ, ਮੇਰੀ ਸੱਚਾਈ ਇਹੀ ਹੈ ਜਿਹੜੇ ਵਿੱਚ ਇਹਦਾ ਬਾਪ ਆ ਕੇ ਜਦ ਜਸਪ੍ਰੀਤ ਦਾ ਬਾਪ ਆ ਕੇ ਔਰ ਜਸਪ੍ਰੀਤ ਇਹ ਛੱਤਾਂ ਲਾ ਕੇ ਪੰਦਰਾਂ ਪੰਦਰਾਂ ਬੰਦੇ ਲੈ ਕੇ ਆਉਂਦਾ ਸਾਡੇ ਘਰ ਸਰ ਧਾਵਾ ਬੋਲਣੇ ਵਾਸਤੇ।
ਜੀ। ਹਾਂਜੀ। ਜੀ।
ਉਹਨਾਂ ਦੀ ਕਮੇਟੀ ਵਾਲੇ ਇਹਨਾਂ ਨੂੰ ਰੋਕ ਗਏ। ਜੇ ਤੁਹਾਡੇ ਲਾਗ ਹੈ ਮੇਰਾ ਬੇਟਾ ਜਾਂ ਕੋਈ ਇਹ ਬਹੂ, ਇਹ ਤੁਹਾਡੇ ਲਾਗ ਹੈ ਜੀ, ਸਾਰੀ ਇਹਨੂੰ ਪੁੱਛਿਆ ਜਾਵੇ ਵੀ ਤੁਹਾਨੂੰ ਰੋਕ ਛੱਤਣ ਤੇ ਕਿਹਨੇ ਰੋਕਿਆ।
ਹਾਂਜੀ। ਜੀ।
ਕੋਈ ਨਾ ਪਲੇਨ ਜਗ੍ਹਾ ਬਗੈਰ ਨਕਸ਼ੇ ਦੇ ਕਮੇਟੀ ਦੇ ਕਮੇਟੀ ਤੇ ਨਾ ਜੀ, ਕਮੇਟੀ ਦੇ ਆਰਡਰ ਤੇ ਵਗੈਰਾ ਨਹੀਂ ਛੱਤ ਸਕਦੇ ਜੀ।
ਜੀ।
ਇਹ ਕਮੇਟੀ ਨੂੰ ਜ਼ਬਰਦਸਤੀ ਇਹਦੇ ਬਾਪ ਨੇ ਕਿਹਾ ਕਮੇਟੀ ਵਾਲੇ ਕਿਆ ਕਰ ਲੂੰਗੇ ਛੱਤੋਂ, ਇਹ ਛੱਤਾਂ ਨਾਲ ਲੱਗ ਗਏ ਜੀ, ਕਮੇਟੀ ਵਾਲੇ ਰੋਕ ਗਏ।
ਹਾਂਜੀ। ਜੀ। ਜੀ।
ਸਾਰੇ ਸਹੀ ਗੱਲ ਹੈ, ਚਾਹੇ ਮਾਰ ਦੋ ਚਾਹੇ ਛੱਡ ਦੋ, ਅਸੀਂ ਤਾਂ ਬਜ਼ੁਰਗ ਅਸੀਂ ਤਾਂ ਆਪ ਇਹਨਾਂ ਦੇ ਸਿਰ ਚੜ੍ਹ ਕੇ ਮਰਨੇ ਨੂੰ ਤਿਆਰ ਹੋਏ ਹੋਏ ਆ ਜੀ। ਸਾਨੂੰ ਦੁਖੀ ਕਰਿਆ ਪਿਆ ਇਸ ਜਨਾਨੀ ਨੇ।
ਮਾਤਾ ਜੀ, ਮਾਤਾ ਜੀ, ਮੇਰੀ ਮੇਰੀ ਗੱਲ ਸੁਣੋ, ਮੈਂ ਵੀ ਤੁਹਾਡੇ ਬੱਚਿਆਂ ਵਰ- ਵਰਗਾ ਹੀ ਹੈ।
ਹਾਂਜੀ ਹਾਂਜੀ, ਤੁਸੀਂ ਸਾਡੇ ਬੱਚਿਆਂ ਦੇ।
ਆਪਾਂ ਨਾ ਆਪਾਂ ਆਪਾਂ ਹਾਂ ਮਾਤਾ ਜੀ, ਆਪਾਂ ਆਪਾਂ ਕਿਉਂ ਕਿਸ ਪਿੱਛੇ ਲੜਨਾ ਹੈ?
ਹਾਂਜੀ ਹਾਂਜੀ।
ਮੇਰੀ ਮੇਰੀ ਬੇਨਤੀ ਇਹ ਹੈ, ਆਪਾਂ ਪਰਿਵਾਰ ਇੱਕ ਹੈ। ਚਲੋ ਜੇ ਇੱਕ ਘਰ ਦੇ ਵਿੱਚ ਬੱਚਾ ਕੋਈ ਖਰਾਬ ਵੀ ਹੁੰਦਾ, ਜੇ ਆਪਾਂ ਉਹਨੂੰ ਸਮਝਾ ਲਈਏ ਤਾਂ ਚੰਗੀ ਗੱਲ ਨਹੀਂ ਹੈ?
ਜੇ ਸਾਰੇ ਇੱਕ ਪਰਿਵਾਰ ਇੱਕ ਬੇ ਤੂੰ ਮੇਰੇ ਬੱਚਿਆਂ ਵਰਗਾ ਬੇਟਾ, ਮੈਂ ਤੁਹਾਨੂੰ ਦੱਸ, ਜੇ ਨਾ ਪਰਿਵਾਰ ਦੇ ਮੈਂਬਰ ਜੇ ਬਜ਼ੁਰਗਾਂ ਨੂੰ ਕੁੱਟਦੇ ਹੋਵੇ, ਬਾਲ ਪੱਟਦੇ ਹੋਵੇ, ਫਿਰ ਵੀ ਕੌਣ ਅੰਦਰ ਵੜ ਕੌਣ ਰੱਖ ਲੂਗਾ ਅੰਦਰ?
ਜੀ। ਨਹੀਂ ਫਿਰ ਥਾਣੇ ਜੇ ਥਾਣੇ ਵਾਲੇ ਗ- ਜੇ ਜੇ ਤੁਹਾਨੂੰ ਬਜ਼ੁਰਗਾਂ ਨੂੰ
ਅੜੀ ਬੈਠੀ ਹੈ ਜੀ। ਮੈਂ ਤੁਹਾਨੂੰ ਹੁਣ ਗੱਲ ਮੁੱਕਦੀ ਇਹੀ ਸੁਣਾਉਂਦੀ ਹਾਂ ਜੀ ਸਾਰੇ, ਵੀ ਜਿਹੜੀ ਜਗ੍ਹਾ ਇਹਦੇ ਬਾਪ ਨੇ ਜ਼ਬਰਦਸਤੀ ਛਤਾਈ ਹੋਈ ਆ, ਅੱਧ ਵਿਚਾਲੇ ਖੜੀ ਆ, ਪੈੜ ਲੱਗੀ ਹੋਈ ਆ, ਕੇ ਦੇਖ ਲਓ।
ਮਾਤਾ ਜੀ ਜੇ
ਇਹ ਕਮੇਟੀ ਵਾਲਿਆਂ ਨੇ ਰੋਕ ਤਿਆ ਇਹਨਾਂ ਨੂੰ। ਉਹ ਕਮੇਟੀ ਦਾ ਨਕਸ਼ਾ ਪਾਸ ਨਹੀਂ ਹੋਇਆ, ਆਪਾਂ ਨਕਸ਼ੇ ਬਗੈਰ ਨਹੀਂ ਛੱਤ ਸਕਦੇ।
ਨਹੀਂ ਮਾਤਾ ਜੀ, ਜਿਹੜੇ ਧਰਮ ਪਰਿਵਰਤਨ ਦੀ ਗੱਲ ਕਹਿ ਰਹੇ ਹੈ, ਉਹ ਉਹਦੇ ਉਹਦੇ ਚ ਕੀ ਸੱਚਾਈ ਹੈ ਜਿਹੜੇ ਤੁਸੀਂ ਕ੍ਰਿਸਚਨ?
ਬਸ ਜੀ ਸਰ, ਮੈਨੂੰ ਨਾ ਕਰੋ, ਮੈਨੂੰ ਤਾਂ ਪਹਿਲਾਂ ਹੀ ਬੀ ਪੀ ਹਾਈ ਹੋਇਆ ਪਿਆ ਮੇਰਾ ਤਾਂ ਜੀ, ਹੈ ਨਾ ਜੀ, ਮੇਰਾ ਬੀ ਪੀ ਬੰਦ ਹੋ ਗਿਆ।
ਚਲੋ ਠੀਕ ਹੈ ਮਾਤਾ ਜੀ।
ਉਹ ਜਨਾਨੀ ਨੂੰ ਕਹਦੇ ਜੇ ਤੂੰ ਉਹਨੂੰ ਰੋਕ ਕੇ ਗਏ ਛੱਤ ਲਤਾਉਂਗਾ ਤੇ ਹਟੀ ਆ।
ਜੀ।
ਮੈਂ ਤਾਂ ਰੋਕਿਆ ਨਹੀਂ ਜੀ, ਉਹਨੇ ਦਰਖਾਸਤ ਦਿੱਤੀ ਵਿੱਚ। ਹਾਂਜੀ ਹਾਂਜੀ। ਹੁਣ ਮੈਂ ਅਸੀਂ ਦੱਸੋ ਦਸ ਬੰਦੇ ਵੀਹ ਬੰਦੇ ਅਸੀਂ ਤੁਹਾਡੇ ਕੋਲ ਕਿੱਥੇ ਆਈਏ,
ਤੁਸੀਂ ਸਾਡਾ ਮੇਰਾ ਨੰਬਰ ਹੈ, ਅ, ਸਾਨੂੰ ਸੰਪਰਕ ਕਰ ਲਿਓ, ਅਸੀਂ ਅੱਜ ਤੁਸੀਂ ਆ ਜਿਓ ਜਦ ਮਰਜ਼ੀ ਕਰਾ।
ਕਿੰਨੇ ਬੰਦੇ ਆਈਏ ਦੱਸੋ? ਅਸੀਂ ਸੱਚ ਝੂਠ ਦਾ ਨਿਤਾਰਾ। ਇਸ ਜਨਾਨੀ ਨੂੰ ਬਿਠਾ ਕੇ ਰੱਖੋ ਇੱਥੇ, ਕੋਈ ਥਾਣਾ ਨਹੀਂ ਛੱਡਿਆ ਇਹਨੇ ਜਿੱਥੇ ਨਹੀਂ ਸਾਨੂੰ ਬਜ਼ੁਰਗਾਂ ਨੂੰ ਘੁਮਾਇਆ।
ਚਲੋ ਠੀਕ ਹੈ ਮਾਤਾ ਜੀ, ਮੈਂ ਤਾਂ ਤੁਹਾਡਾ ਪੱਖ ਪਾਉਣਾ ਸੀਗਾ ਤਾਂ ਤੁਹਾਨੂੰ ਫੋਨ ਕਰ।
ਨਹੀਂ ਸਰ ਠੀਕ ਹੈ, ਮੈਂ ਮੰਨਦੀ ਹਾਂ। ਮੇਰੇ ਕੋਲ ਬੱਚੀਆਂ, ਇਹਦੇ ਕੋਲ ਤਿੰਨ ਕੁੜੀਆਂ ਹੋ ਗਈਆਂ। ਮੈਂ ਇਹਨੂੰ ਕੋਈ ਜ਼ਬਰਦਸਤੀ ਨਹੀਂ, ਅਸੀਂ ਕਿਤੇ ਲੈ ਕੇ ਨਹੀਂ ਜਾਂਦੇ, ਅਸੀਂ ਕਿਤੇ ਜਾਂਦੇ ਨਹੀਂ, ਝੂਠ ਬੋਲਦੀ ਆ।
ਨਹੀਂ ਮੈਂ ਮਾਤਾ ਜੀ, ਮੈਂ ਤਾਂ ਤੁਹਾਨੂੰ ਆਹੀ ਬੇਨਤੀ ਕਰਦਾ, ਚਾਹੇ ਪੋਤਾ ਚਾਹੇ ਪੋਤੀਆਂ, ਉਹ ਤਾਂ ਸਾਰੀ ਜ਼ਿੰਦਗੀ ਦੀ ਕਮਾਈ ਹੁੰਦੀ ਹੈ, ਆਪਾਂ ਕੋਈ ਨਾਲ ਤਾਂ ਲੈ ਕੇ ਨਹੀਂ ਜਾਣਾ।
ਇਹ ਕੱਲ੍ਹ ਦੀ ਗਈ ਹੋਈ ਆ, ਮੈਂ ਹੁਣੇ ਕਹਿ ਕੇ ਹਟੀ ਤੀ। ਹਾਂਜੀ ਹਾਂਜੀ ਸਰ,
ਜਿਹੜਾ ਪੋਤਾ ਜਾਂ ਪੋਤੀਆਂ, ਸਾਰੀ ਜ਼ਿੰਦਗੀ ਦੀ ਕਮਾਈ ਹੁੰਦੀ ਹੈ, ਉਹ ਖੁਸ਼ੀ ਹੁੰਦੀ ਹੈ ਜਦ ਘਰ 'ਚ ਪੋਤਾ ਜਾਂ ਪੋਤੀ ਕੋਈ ਵੀ ਆ ਜਾਵੇ।
ਖੁਸ਼ੀ ਤਾਂ ਹੁੰਦੀ ਹੈ ਸਰ, ਖੁਸ਼ੀ ਚੰਗੇ ਬੱਚਿਆਂ ਦੀ ਹੁੰਦੀ ਆ, ਗੰਦੇ ਬੱਚਿਆਂ ਦੀ ਖੁਸ਼ੀ ਕਦੇ ਕਿਸੇ ਦੇ ਘਰ ਵਿੱਚ ਨਹੀਂ ਹੋਈ।
ਜੀ। ਨਹੀਂ ਉਹਨਾਂ ਦੇ ਬੱਚ ਉਹਨਾਂ ਦੇ ਪੋਤਿਆਂ ਦੇ ਪੋਤੀਆਂ ਦਾ ਕਿਆ ਕਸੂਰ ਹੈ?
ਪੈਂਹਠ ਸਾਲ ਸੱਤਰ ਸਾਲ ਦੀ ਮੇਰੀ ਉਮਰ ਹੈ, ਜਿਹੜੀ ਇਹ ਮੇਰੇ ਬਾਲ ਪੱਟਦੀ ਆ, ਨਾਲੇ ਮੇਰੇ ਡੰਡੇ ਮਾਰਦੀ, ਨਾਲੇ ਮੇਰੇ ਘਰ ਵਾਲੇ ਦੇ ਮਾਰਦੀ ਹੈ। ਇਹ ਜਨਾਨੀ ਰਾਤਾਂ ਨੂੰ ਭੱਜ ਜਾਂਦੀ ਹੈ।
ਮਾਤਾ ਜੀ, ਮੈਂ ਇਹ ਪੁੱਛ ਰਿਹਾ, ਮੈਂ ਕਿਹਾ ਪ- ਪੋਤੀਆਂ ਦਾ ਕਿਆ ਕਸੂਰ ਹੈ? ਜੇ ਕਿਸੇ ਚੀਜ਼ ਦਾ ਆਪਾਂ ਨੂੰ ਝੁਕਣਾ ਵੀ ਪੈ ਜਾਵੇ ਪੋਤੀਆਂ ਪਿੱਛੇ ਤਾਂ ਕੋਈ ਬੜੀ ਗੱਲ ਤਾਂ ਨਹੀਂ ਹੈ।
ਹਾਂਜੀ ਹਾਂਜੀ। ਕਾਹਦੀ ਜੀ?
ਜੇ ਆਪਣਾ ਜੇ ਆਪਾਂ ਪੋਤੀਆਂ ਪਿੱਛੇ ਝੁਕਣਾ ਵੀ ਪੈ ਜਾਵੇ, ਕੋਈ ਗੱਲ ਆਪਣਾ ਕੰਪਰੋਮਾਈਜ਼ ਵੀ ਹੁੰਦਾ ਹੋਵੇ ਤਾਂ ਆਪਣਾ ਕੋਈ ਹਰਜ ਤਾਂ ਨਹੀਂ ਹੈ।
ਮੇਰੀ ਪੋਤੀਆਂ ਦੇਖੋ ਜੀ, ਅਸੀਂ ਤਾਂ ਬਜ਼ੁਰਗ ਹੋ ਗਏ, ਅਸੀਂ ਤਾਂ ਕਬਰਾਂ ਦੇ ਰਾਹ ਪਏ ਹੋਏ ਆ, ਅਸੀਂ ਪੋਤੀਆਂ ਤੇ ਇਹਦੀਆਂ ਤੇ ਅਸੀਂ ਕਿਆ ਕਰਾਉਣਾ ਜੇ ਸਾਨੂੰ ਮਾਰਦੀ ਆ।
ਠੀਕ ਹੈ ਜੀ।
ਮਾਰਦੀ ਆ ਸਾਨੂੰ ਜੀ। ਇਹ ਬਾਪ ਦਾ ਬਾਪ, ਇਹਦਾ ਬਾਪ ਮੈਂ ਪੰਜ ਸੱਤ ਬੰਦੇ ਲੈ ਕੇ ਰੋਜ਼ ਸਾਡੇ ਘਰ ਆ ਬੈਂਦਾ ਜੀ। ਸਾਡੀ ਕਾਹਦੀ ਜ਼ਿੰਦਗੀ ਹੈ ਜੀ?
ਠੀਕ ਹੈ ਮਾਤਾ ਜੀ।
ਮ- ਇਹ ਜੇ ਤੁਹਾਡੇ ਕੋਲ ਬੈਠੀ ਆ, ਮੇਰੀ ਗੱਲ ਕਰਾ ਦਿਓ।
ਠੀਕ। ਨਹੀਂ, ਤੁਸੀਂ ਆਪ ਹੀ ਕਰ ਲਓ ਉਹਨਾਂ ਨਾਲ, ਮੈਂ ਆਪਣੇ ਫੋਨ ਤੇ ਨਹੀਂ ਕਰਾ ਸਕਦਾ ਮਾਤਾ ਜੀ, ਤੁਸੀਂ ਕਰ ਲਓ ਉਹਨਾਂ ਨਾਲ।
ਮੈਂ ਠੀਕ ਆ ਜੀ।
ਠੀਕ ਹੈ ਮਾਤਾ ਜੀ।